ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਦੱਸਦਾ ਕਹਿੰਦੇ ਆਈ ਜਾਂਦੇ ਆ ਬੰਦੇ।
ਆਈ ਜਾਂਦੇ ਆ?
ਹਾਂ।
ਮੈਂ ਤਾਂ ਫੇਰ ਜਾ ਕੇ ਧੂਣੀਆਂ ਧਾਣੀਆਂ ਦੇਖਣੀਆਂ ਸੀ, ਕਿਵੇਂ ਚੱਲੀ ਜਾਂਦੀਆਂ ਨੇ ਪਸ਼ੂ।
ਆਈ ਜਾਂਦੇ ਆ ਬਈ ਤੇਰੇ ਪਿੰਡੋਂ।
ਚਾਚਾ, ਮੈਂ ਛਾਲ ਮਾਰ ਕੇ ਜਾਵਾਂ ਭਲਾ?
ਛਾਲ ਮਾਰ ਕੇ ਕਿਵੇਂ ਵਗ ਜਾਏਗਾ ਯਾਰ?
ਤੇ
ਉਹ ਹੁਣ ਵਗ ਚੱਲਦੇ ਆ, ਤੂੰ ਕਿਉਂ ਉਹ ਕਰਦਾ ਟੈਨਸ਼ਨ ਲੈਂਦਾ?
ਚਾਚਾ, ਮੱਥਾ ਲਟਾਨ ਤੂੰ ਹੱਥ ਨਾ ਮਾਰੀ।
ਉਹ ਡਿੱਗਿਆ ਆਏਗਾ ਓਏ, ਆਏਗਾ ਯਾਰ।
ਚਾਚਾ, ਵੇ ਨਹਿਰ ਤੇ ਨਾਲ ਚੱਲੀਏ।
ਤੇਰਾ ਪਾਪਾ ਦਾ ਭਾਲ ਲਈਏ ਕਿਹੜਾ
ਮਾੜਾ ਜਾਣਾ। ਚੱਲ ਤੇ ਜੜ ਬਾਬਾ ਨਾ ਆਪੇ ਦੇ ਠੰਡੇ ਪਾਣੀ ਚ ਲਾ ਲੈਂਦੇ ਆ।
ਹੁਣ ਇੱਧਰ ਉਹਨੂੰ ਤਾਂ ਲੱਭ ਲਿਆਈਏ।
ਗੱਲ ਸੁਣ ਮੇਰੀ, ਬਾਬੇ ਨੂੰ ਨਾ ਪਟਵਾ ਤੇ ਖੜੇ ਜਾਵਾਂਗੇ। ਕਿਉਂ ਪ੍ਰਸਾਦ ਨਾ ਲੈ ਲਈ ਸਿੱਧਾ ਨਾ ਕੱਟ ਦੀ ਨਾ।
ਪ੍ਰਸਾਦ ਕੀ ਕਰਨਾ?
ਗੁਰਦੁਆਰੇ ਪਾਠ ਹੀ ਕਰਾ ਦਿੰਦੇ ਆ।
ਦਾ ਬੰਦਾ ਨੇ ਬਾਬਾ ਰੱਬ ਦੇ ਨਾਲ।
ਬੰਦਾ ਆਏ ਸੀ ਮੈਨੂੰ ਆਪਾਂ ਨੂੰ ਤਾਂ ਵੀ ਮਰ ਮੁਰ ਗਿਆ ਹੁਣ, ਹੈ ਨਾ?
ਹੋਰ ਪੰਜ ਸਾਲ ਹੋ ਗਏ।
ਹਾਂ ਵੀ ਮਰ ਗਿਆ ਹੁਣ, ਟਾਈਮ ਬਹੁਤ ਹੋ ਗਿਆ ਨਾ।
ਚਾਚਾ, ਤੈਨੂੰ ਖੁਸ਼ੀ ਹੋਈ ਹੈ ਤੈਨੂੰ?
ਸਾਨੂੰ ਤਾਂ ਬਾਹਲੀ ਆ ਯਾਰ।
ਫਿਰ ਆਪਾਂ ਪ੍ਰਸਾਦ ਵੰਡਾਂਗੇ।
ਚੱਲ ਕੋਈ ਨਹੀਂ, ਵੰਡ ਦੀ।
ਮੱਛੀ ਚੱਲ, ਮੱਛੀ ਮੱਛੀ ਦੇਖਣਾ ਨਹੀਂ।
ਉਹ ਨਹੀਂ ਦੇਖਦੇ।
ਚੱਲ ਫਿਰ ਟਿੰਗੜੀ ਮੜਿੰਗ ਬਾਬਾ ਆਪਣੇ।
ਬਾ ਹੁਣ ਲੱਗ ਜਾਂਦੇ ਆ।
ਨੀ ਅਮਰੀ ਡਾਂਡ ਨਾ ਬਣ ਗਿਆ ਬਾਬੇ ਨੂੰ ਨਾਲ ਬਾਬਾ ਰੱਬ।
ਇੱਕ ਤਾਂ ਬੰਤ ਰਾਹ ਹੀ ਬੜਾ ਖਰਾਬ ਆ ਇਹਦਾ ਤੂੰ।
ਚਾਚਾ, ਇਹ ਤੂੰ ਫੂਟ ਮੰਡੀ ਚ ਜਾਣਾ?
ਨਹੀਂ ਨਹੀਂ, ਫੂਟ ਮੰਡੀ ਨੂੰ ਨਹੀਂ, ਕਰੂਚੀ ਕਰੂਚੀ ਤੇ ਕਰਾਚੋ।
ਸਿੱਧਾ ਕਰਾਚੋ ਕਰਾਚੋ। ਚਾਚਾ ਓਏ।
ਹਾਂ।
ਜਿੰਦਾ ਕੁੱਤਾ ਨਾ ਪੈ ਜੇ, ਜਿੰਦਾ ਕੁੱਤਾ।
ਉਹ ਨਹੀਂ ਪੈਂਦਾ ਕੁੱਤਾ ਯਾਰ, ਇਹ ਕਿਉਂ ਕਰਦਾ?
ਚਾਚਾ ਮਾਊ ਚਾਚਾ।
ਕਿਹੜਾ ਮਾਊ?
ਚਾਚਾ ਓਏ, ਸਿੱਧਾ ਰੱਖ।
ਉਹ ਤੂੰ ਝੂਠੇ ਜੇ ਨਾ ਮਾਰਿਆ ਕਰ ਯਾਰ।
ਨਾ ਚਾਚਾ।
ਹੋਰ ਅੱਛਾ, ਬਸ ਹੁਣ ਤਾਂ ਲਵੀ ਆ ਗਏ।
ਚਾਚਾ ਓਏ, ਤੇਰੇ ਮੋਢੇ ਤੇ ਬੈਠ ਜਾ।
ਹੈਂ?
ਹੈਂ?
ਮੇਰੇ
ਨੂੰ ਹੱਥ ਪਾ ਲਾ ਮੂਹਰੇ।
ਨਾ ਨਾ ਚਾਚਾ, ਮੱਛਰ ਅੱਠ ਕਈ ਵਾਰੀ ਸੱਟ ਵੱਜ ਜਾਂਦੀ ਹੈ ਜੜ।
ਹਾਂ ਬੰਤ,
ਫੋਨ ਲਾ ਕੇ ਤਾਂ ਪੁੱਛੀ ਆਪਾਂ ਨੂੰ, ਐ ਤਾਂ ਕੀ ਇੱਥੇ ਹੋਊ ਯਾਰ, ਕਿੱਥੇ ਬੈਠੇ
ਲੈ ਫਿਰ ਇੱਥੇ ਆ ਜਾਓ, ਫੋਨ ਲਾ ਕੇ ਪੁੱਛ ਲੈਨੇ ਆ।
ਇੱਥੇ ਰੋਕ ਲਾ।
ਆ ਗਿਆ ਪਿੰਡ ਤਾਂ ਭਾਈ।
ਇੱਥੇ ਰੋਕ ਲੱਭ ਗਿਆ।
ਓਏ
ਹੁਣ ਹੁਣ ਕਰਦੇ ਹੋ?
ਓਏ ਹੋਰ ਹੁਣ ਫੋਨ ਲਾ ਕੇ ਪੁੱਛਣਾ ਪਊ।
ਹੋਰ ਫੋਨ ਕਰਾਂਗੇ, ਐਂ ਤਾਂ ਕੀ ਪਤਾ ਲੱਗੂ ਹੁਣ।
ਮੂੰਹ ਤਾਂ ਲੋ ਨਾ ਬਦੂਦਾ ਤਾਤਾ ਓਏ, ਨਾਲਾ ਬੰਨੀ ਡਾੜਾ ਬੰਨ ਦੇ।
ਹਾਂ, ਬੰਨ ਦੇਣੇ ਨਾਲ ਤਾਂ ਐ ਕਿੱਧਰ ਫਸਾਈ ਜਾਂਦਾ ਯਾਰ? ਲੈ,
ਚਾਚਾ ਪਾਪਾ ਨਾ ਬੜਿਆ।
ਬੜਾ ਚਾਅ ਹੈ ਨਾ ਬੈਰੀ ਨੂੰ
ਓਏ ਬਹਿ ਜਾ ਧੀ ਦੇ ਲੰਨ ਦੇ।
ਤਾਤਾ ਓਏ, ਨਾਲਾ ਬੰਨੀ ਡਾੜਾ ਨਾ।
ਹੈ।
ਚਾਚਾ ਓਏ, ਚੂਤੀ ਅੜਦੀ।
ਮੈਨੂੰ ਤਾਂ ਬੰਤੇ ਮੈਂਟਲ ਜਿਹਾ ਮੁੰਡਾ ਲੱਗਦਾ ਹੈ ਨਾ।
ਓਏ ਹੋਰ ਸਿੱਧਰਾ ਭੈਣ ਦੇ ਲੰਨ ਦਾ।
ਹਾਂ,
ਚਾਚਾ ਓਏ, ਚਾਚਾ ਚੂਤੀ ਅੜ ਗਈ,
ਹਾਂ, ਕੋਈ ਨਹੀਂ ਕੱਢ ਦਿਆਂਗੇ।
ਵਾਹ ਵਾਹ, ਤੂੰ ਇਹਦੇ ਨਾਲ ਸਾਰਾ ਦਿਨ ਕਿਵੇਂ
ਕੱਢ ਦੇ।
ਉਹ ਚੁੱਪ ਕਰ, ਫੋਨ ਲਾ ਰੱਖਿਆ।
ਟਾਈਮ ਪਾਸ ਕਰੀ ਜਾਂਦਾ?
ਨਾ ਮਾ ਚਾਚਾ ਨੂੰ ਮੇਰੀ ਲੁੱਲੀ ਅੜ ਗਈ ਚਾਚਾ।
ਮੈਂ ਸ਼ੇਰਾ ਕੋਈ ਗੱਲ ਨਹੀਂ,
ਹੈਲੋ, ਉਹ ਬਾਈ ਯਾਰ ਤੁਸੀਂ ਕਿਹੜੇ ਪਾਸੇ ਬੈਠੇ ਸੀ? ਤੁਹਾਡੇ ਪਿੰਡ ਆ ਰਹੇ ਸੀ। ਹਾਂ ਹਾਂ, ਸਰਕਾਰੀ ਸਕੂਲ ਕੋਲੇ।
ਚਾਚਾ ਓਏ,
ਠੀਕ ਠੀਕ ਆ, ਚੰਗਾ ਬਾਈ।
ਓਏ ਚਾਚਾ, ਪਾਪਾ ਨਵੀਆਂ ਚੱਪਲਾਂ ਲੈ ਕੇ ਦੇਊਗਾ ਚੱਲੀਏ।
ਲੈ ਜੂ ਲੈ ਦੂ, ਕੋਈ ਗੱਲ
ਆਹੋ ਲੈ ਕੇ ਦੇਊਗਾ।
ਹੈ
ਨਹੀਂ।
ਲੈ ਡਰਾਈਵਰ ਇੱਥੇ ਸਕੂਲ ਕੋਲ ਹੀ ਕਹਿੰਦੇ, ਨੇੜੇ ਹੀ
ਮੈਂ
ਆ ਜਾਓ ਫਿਰ,
ਹੋਊ।
ਮੈਂ ਦੂਜੀਆਂ ਲਊ ਉੱਤੇ
ਤੋਰ ਮੋਟਰਸਾਈਕਲ, ਉਹ ਕਹਿੰਦੇ ਸਕੂਲ ਕੋਲੇ ਆ ਜਾਓ।
ਜਾਓ ਫਿਰ, ਆ ਜਾਓ ਆ ਜਾਓ।
ਸਕੂਲ ਕੋਲੇ।
ਹਾਂ, ਫਿਰ ਸਕੂਲ ਕੋਲੇ।
ਚਲੋ ਫਿਰ ਚਾਚਾ ਓਏ, ਮੈਂ ਮੈਂ ਚਲਾਵਾਂ ਸਕੂਟਰ?
ਹੋ
ਨਾ ਨਾ ਸ਼ੇਰਾ, ਰਹਿਣ ਦੇ।
ਆ ਜਾ ਫਿਰ।
ਨਾ ਨਾ, ਜਵਾਕ ਦਾ ਕੀ ਮਤਲਬ ਹੈ ਮੋਟਰਸਾਈਕਲ ਦਾ?
ਆਏ ਚਾਚਾ
ਤੈਨੂੰ ਕੋਈ ਨਹੀਂ।
ਓ ਬਾਈਨਾ, ਉਹ ਸਟਾਰਟ ਤਾਂ ਕਰ ਲੈਂਦੇ ਧੀ ਚੋਦ।
ਮੇਰਾ ਪਾਪਾ ਲੱਭ ਦਿਆ ਤੂੰ।
ਮੰਮਾ ਲੈ ਲਈ ਭਾਪੇ ਦਾ ਜਾ ਕੇ।
ਆ ਜਾ ਆ ਜਾ, ਬੈਠ ਜਾ, ਆ ਜਾ, ਬੈਠ ਜਾ।
ਬਹਿ ਜਾ ਬਹਿ ਜਾ।
ਦਵਾਈ ਦਵੂਈ ਦਵਾਓ ਬੰਤੇ ਨੂੰ ਥੋੜੀ ਘਣੀ।
ਓਏ ਦਬਾਉਣੇ ਆ ਭਰਾਵਾ, ਦਾ ਪਿਓ ਆ ਗਿਆ ਆਪਣੇ, ਮੈਨੂੰ ਸਾਹਮਣੇ ਨਾ
ਕਿਵੇਂ
ਹਾਂ, ਹੁਣ ਪਹਿਲਾਂ ਤੇਰੀ ਜ਼ਿੰਮੇਵਾਰੀ ਰਹੀ ਕਿ ਨਹੀਂ?
ਸਾਹਮਣੇ। ਹਾਂ ਹਾਂ
ਚਾਚਾ ਓਏ, ਚਾਚਾ ਮੁ ਅੱਗੇ ਚਾਚਾ ਟੇਮੀ, ਮੈਂ ਨਾ ਚਾਚੇ ਚਾਚੇ ਦੀ ਬੰਡ ਮਾਰੀ ਸੀ।
ਪਰ ਨਿਗਾਹ ਮਾਨੀ ਤੇ ਰੱਖ। ਚੱਲ ਆ ਜਾਓ। ਹਾਂ,
ਪਿੰਡੋਂ ਆਏ ਚੱਲ ਆ ਜਾਣਗੇ।
ਹਾਂ
ਆਈ ਜਾਂਦੇ ਆ, ਆ ਗਏ ਮੰਨਾ।
ਲਓ ਇੱਧਰ ਲਾ ਕੇ ਸਾਈਡ ਜੀ ਤੇ।
ਉਹੀ ਲੱਗਦੇ ਆ, ਜਿਆਦਾ ਲੱਗਦਾ
ਤੂੰ ਤੇਰੇ ਰੋਜ਼ ਤੇ ਚਾਚਾ
ਕੋਈ ਸਾਡਾ ਤਾਂ ਸਾਡਾ ਬੰਟ ਤੇ ਗੋਜੂਆ ਓਏ।
ਲਓ ਜੀ ਲਓ।
ਤੁਹਾਡੀ ਆ।
ਉਹੀ ਮੈਂ
ਉਹ ਬਹਿ ਜਾ, ਪਾਪਾ ਆ ਗਿਆ,
ਬਹਿ ਜਾ ਬਹਿ ਜਾ।
ਵਾਹ ਤੇਰੇ ਗੋਲੂ ਵਾਲਾ ਆਈ ਦਾ ਆ
ਪਾਪਾ ਆ ਗਿਆ, ਪਾਪਾ
ਹਾਂ ਹਾਂ, ਧੰਨਵਾਦ ਭਰਾਵਾ ਤੁਹਾਡਾ
ਦਾ ਮੇਰਾ ਸਹੁਰਾ ਕਿੱਥੇ ਰਹਿ ਤੇਰਾ
ਨਾ ਨਾ ਕੋਈ
ਜਿਹਨੇ ਬਾਹਰ ਚੜਾ।
ਭਲਾ ਹੋਇਆ।
ਗੱਲ ਨਹੀਂ ਬਾਈ, ਬੰਦਾ
ਬਾਈ ਬਾਤ
ਹੋਰ ਸਤਿ ਸ੍ਰੀ ਅਕਾਲ ਜੀ।
ਬੰਦੇ ਦਾ ਕੰਮ ਹੁੰਦਾ।
ਔਰ
ਹੋਰ ਬਾਈ ਕੀ ਹਾਲ ਹੈ?
ਓ ਬਾਤ, ਓ ਕੀ ਹਾਲ ਆ ਚੰਦ?
ਵਧੀਆ ਵਧੀਆ। ਹੋ ਠੀਕ।
ਹੋਰ ਬਾਈ ਚੰਦ,
ਵਧੀਆ ਵਧੀਆ ਵਧੀਆ।
ਕੰਜਰ ਦੇ ਕਿੱਧਰ ਰਹਿ ਗਿਆ ਸੀ?
ਹੋਰ ਚੰਦ ਕੀ ਹਾਲ ਹੈ?
ਲੈ ਗਈ ਚੱਕ
ਦੇਖੋ ਯਾਰ ਕੀ ਕਹਿ ਸਕਦਾ
ਪਾਪਾ
ਅੱਛਾ,
ਚੱਕ ਕੇ ਲੈ ਗਿਆ।
ਆਏ ਕਿਵੇਂ ਲੈ ਗਏ ਸੀ?
ਪਾਪਾ
ਬਸ ਕੋਈ ਭਾਵੀ ਬੀਤ ਗਈ।
ਆ, ਦੇਖ ਲੈ, ਕਈ ਵਾਰੀ ਹੋਰ ਹੀ ਬੰਦੇ ਲੈ ਜਾਂਦੇ ਆ।
ਪਾਪਾ
ਬੜਾ ਚਿਰ ਤੋਂ ਯਾਰ ਮੇਲ ਹੋਏ ਹੈ ਨਾ।
ਗੋਡੂ ਉਰੇ ਪੁੱਤ, ਬੁੱਗਾ ਬੁੱਗਾ ਦੇ ਬੁੱਗਾ ਪੁੱਤ।
ਆ ਮੰਮਾ ਲੈ ਲਾ ਗੋਦੂ ਦਾ।
ਮਾਰਨਾ ਪਾਪਾ, ਤੇਰੇ ਬਿਨਾ ਮੇਰੀ ਟੂਟੀ ਨੇ ਨਾ ਮਾਰ ਨਹੀਂ ਤੱਤੇ ਕਿਸੇ ਨੇ।
ਹਾਂ ਅੱਛਾ
ਹਾਂ
ਲੈ ਦੇਖ ਲੈ ਧੀ ਦੇ ਲੰਨ ਦਾ
ਕੋਈ
ਆਡਾ ਪਾਪਾ,
ਕਹੇ ਗੱਲਾਂ
ਕੀ ਗੱਲਾਂ ਕਰਦਾ ਲੈ,
ਉਹ ਨਹੀਂ ਔਲੋ ਕਰਦਾ ਇਹ, ਕੋਈ ਨਹੀਂ।
ਕਰਦਾ।
ਹੁਣ ਮੈਂ ਆ ਗਿਆ, ਪਰਵਾਹ ਨਾ ਮੰਨ, ਤੇਰਾ ਚਾਚਾ ਪੰਚ ਹੈਗਾ ਇਹ ਕੰਮ ਨੂੰ
ਚਾਚਾ ਪਾਪਾ ਚੱਲਣਾ ਤੂੰ ਚਾਚਾ ਤੂੰ ਤਾਂ ਕੱਚੇ ਨਹੀਂ ਕਦੇ।
ਬਾਈ
ਕਰ ਦੂ ਰਿਕੇ
ਓ ਚੰਗਾ ਯਾਰ।
ਬਾਈ ਤੁਹਾਡਾ ਪਰਿਵਾਰ ਹੀ ਆ, ਹੋਰ ਤਾਂ ਨਹੀਂ ਕੋਈ?
ਓਏ ਮੇਰਾ ਭਾਈ ਆ ਬਾਈ।
ਕੀ ਆ ਯਾਰ, ਅੱਜ ਕੱਲ ਪਤਾ ਨਹੀਂ
ਪਛਾਣ ਲਿਆ ਬਾਈ ਅਸੀਂ।
ਪੱਕੀ ਗੱਲ ਆ।
ਲੱਗਦਾ ਕੋਈ ਹੋਰ ਲੈ ਜੇ ਯਾਰ।
ਹਾਂ ਹਾਂ, ਚੰਦ ਹੀ ਆ।
ਹਾਂ ਹਾਂ, ਉਹ ਤਾਂ ਗੱਲ ਠੀਕ ਆ ਤੁਹਾਡੀ।
ਅੱਛਾ ਹੋਰ
ਸਾਡੇ ਜਰ ਕਾਲ ਕੇ ਮੱਚੇ ਪਏ ਨੇ
ਹਾਂ
ਹੋਰ
ਗੱਲਾਂ ਕਰ।
ਜੀ ਭਰਾਵਾ ਚੰਨ
ਪਤੰਦਰਾ ਸਾਡਾ ਤਾਂ ਜੀ ਨਹੀਂ
ਪਾਪਾ
ਘੰਟੇ ਦੇ ਬੈਠੇ ਆ ਤੁਹਾਡੇ
ਲੱਗਦਾ।
ਧੰਨਵਾਦ ਭਰਾਵਾ ਤੁਹਾਡਾ ਜਿਹਨੇ
ਆਪਣੇ ਬਣੀ ਠੀਕ ਆ
ਹਾਂ ਹਾਂ ਹਾਂ,
ਕੋਲੇ ਬੈਠੇ ਰਹੇ।
ਸਾਰੇ?
ਵਧੀਆ ਸਾਰੇ, ਤੂੰ ਦੱਸ।
ਚੰਗੀ ਗੱਲ ਆ।
ਚਾਚਾ
ਬੜਾ ਲਿੱਸਾ ਜਿਹਾ ਹੋ ਗਿਆ ਹੈ ਨਾ।
ਲੈ ਚੱਲ ਗਏ ਘਰ ਨੂੰ।
ਉਹ ਚਾਹ ਪਾਣੀ ਦੀ ਬਾਈ
ਲੱਛਾ ਭਰਾਵਾ ਉੱਥੇ
ਨਾ
ਦਿੱਤੀ
ਗੋਹਾ ਸੁਟਿਆਈ
ਬਸ ਬਾਈ,
ਸੇਵਾ?
ਗਿਆ।
ਧੰਨਵਾਦ ਭਰਾਵਾ ਤੁਹਾਡਾ।
ਚਾਚਾ ਰੋਟੀ ਪਾਪਾ ਰੋਟੀ
ਰੋਟੀ ਖਾ ਜਾਓ ਬਾਈ।
ਨਾ ਨਾ ਬਸ ਬਾਈ।
ਖਾ ਲਈ?
ਕਿਹੜੀ ਰੋਟੀ, ਮੈਂ ਤਾਂ ਭੁੱਖਣ ਪਾਣਾ ਛਿਰਾ।
ਲੈ ਡਰਾਈਵਰਾ ਫਿਰ ਤੋਰ ਚੱਲ ਗਏ।
ਕੜੇ ਚਲੀਏ,
ਚਲੋ ਯਾਰ, ਤੇਰੀ
ਚਲੋ ਫਿਰ।
ਆ ਜਾ ਚਾਚਾ।
ਬੇਬੇ ਕਿਵੇਂ ਆ ਓਏ?
ਹਾਂ,
ਬੇਬੇ ਬੇਬੇ ਕਿਵੇਂ ਆ?
ਬ ਮੰਮੀ ਠੀਕ ਹੈ?
ਇਹ ਮੁੰਡਾ ਕਿਹੜਾ
ਠੀਕ ਆ।
ਇਹਦਾ ਮੁੰਡਾ।
ਵਾਹ
ਆਏ ਕਿਵੇਂ
ਇਹ ਥੋੜਾ ਜਿਹਾ ਉਵੇਂ ਮੈਂਟਲ ਜਿਹਾ।
ਅੱਜ ਅਸੀਂ ਕੱਚੀ ਲੱਸੀ ਬਣਾਈ।
ਕੱਚੀ ਲੱਸੀ ਚੱਲ ਪੀਨੇ ਆ ਜਾ ਕੇ।
ਆ ਗਿਆ ਕੁਝ ਪੀ ਪਾਪਾ।
ਆ ਪੂਜੀ ਪੀ ਕੱਟ ਦੇ ਕਿਹੜੀ ਭੈਣ ਦੀ ਪੁੱਤ।
ਆ ਜਾ।
ਚਲੋ ਚਲੋ ਚਲੋ।
ਪਾਪਾ ਲੱਭ ਗਿਆ।
ਚੰਗਾ ਭਾਈ,
ਚੰਗਾ ਚੰਗਾ ਬਾਈ, ਧੰਨਵਾਦ।
ਪਾਪਾ ਲੱਭ ਦੇ ਤਾਂ।
ਹਜੇ ਵੀ ਦੇਖ ਲੈ ਸਾਵੇਂ ਬੰਦੀ ਆ ਕਿਤੇ।
ਸਾਵੇਂ ਬੰਦੇ ਜਮਾ ਮਿਲ ਕੇ, ਤੁਸੀਂ ਫਿਕਰ ਨਾ ਕਰੋ।
ਇਹ ਐਂ ਕਾਹਤੋਂ ਕਰਦਾ ਬਾਈ?
ਲੈ ਬੰਤ ਮਾੜਾ ਸਾਈਡ ਤੇ।
ਅੱਛਾ ਤੇਰੇ ਪਾਪਾ।
ਇਹ ਮੁੰਡਾ ਮੇਰਾ
ਜਾ ਜਾ।
ਪਾਪਾ ਆਪਣੇ
ਸੁੱਖ ਨਾਲ ਗੱਭਰੂ ਹੋ ਗਿਆ, ਇੱਥੇ ਕੁੰਡਾ ਹੀ ਮੱਕੜ ਹੋ ਗਿਆ।
ਆਪਣੇ ਤੈਨੂੰ ਭੈਣ ਦੀ ਫੁੱਦ ਕਪੈਣ ਲੈ ਦੂ ਇਹ, ਵਗ ਜਾ ਯਾਰ।
ਪਾਪਾ
ਪੜ੍ਹਾਈ ਚ ਬੜਾ ਹੁਸ਼ਿਆਰ ਆ।
ਹਾਂ ਦਿਸੀ
ਹਾਂ ਦਿਸੀ ਜਾਂਦਾ ਤਾਂ।
ਪਾਪਾ ਗੱਲ ਸੁਣੀ, ਬਾਬਾ ਗੱਲ ਸੁਣੀ, ਆ- ਆਪਣੇ ਤੁਹਾਡੇ ਮਾਊ ਬੜਾ ਵੱਡਾ ਸੀ।
ਮਾਂ
ਪੱਪ ਟੱਪ।
ਯਾਰ ਜਮਾ।
ਹਾਂ, ਅੱਡਾ ਵੱਡਾ ਮੰਮੀ ਤੇ ਮਾੜਾ ਮਾਰਤਾ ਮੰਮੀ ਨੇ।
ਅੱਛਾ ਯਾਰ। ਉਹ ਮਾੜਾ ਹੁੰਦਾ ਗ੍ਰਹਿ ਹੀ ਨਹੀਂ।
ਓਏ ਆ ਜਾ ਕਹਿੰਦਾ, ਆ ਚੱਲ ਗਏ।
ਕੰਜ ਲਵਾ ਦਿਓ ਤਾਂ ਜਾ ਕੇ ਸੱਪ ਤੋਂ।
ਪਾਪਾ ਲੱਭ ਜਾ ਬਾਈ, ਮੇਰਾ ਪਾਪਾ।
ਬਾਈ ਜਾ ਪ੍ਰਾਹੁਣਿਆ।
ਭਾਈ ਉਹਨੇ ਗੋਡੂ ਦੇ
ਬਾਈ ਆ ਨਾਲ ਬੰਨੀ ਲੜ।
ਯਾਰ ਇਹਦੇ ਪਾਪੇ ਤੋਂ ਬਣਾ ਕੇ ਬੁੰਡ ਨਹੀਂ ਕਰੇ ਕਮਲੀ ਆ ਯਾਰ ਤਾਂ ਯਾਰ।
ਇਹ ਜਮਾ ਸਿੱਧਰਾ ਕੰਜਰ ਦਾ।
ਹੋਰ ਯਾਰ ਬਾਈ ਇਹਨੇ ਤਾਂ ਚੱਲ ਆਪੇ ਸਾਂਭ ਲੂ ਉਹਨੇ ਦਾ ਪਿਓ ਭਾਈ।
ਹਾਂ
ਚੱਲ ਬਾਈ ਸ਼ਾਬਾਸ਼, ਚੱਲ।
ਇਹਨੂੰ ਨਾ ਕੋ ਬੁੰਡ ਚ ਟੰਗੀ ਫਿਰਦੇ ਹੋ ਯਾਰ।
ਕਿਹਨੂੰ?
ਨਾ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਸਾਨੂੰ ਆ ਮੋਬਾਈਲ ਤੇ ਪਤਾ ਲੱਗਿਆ।
ਸੁਣਿਆ ਯਾਰ ਗੋਦੂ ਨੇ।
ਫੋਟੋ ਆਈ ਆ ਪਾਪਾ ਤੇਰੀ ਫੋਟੋ।
ਇਹਦੇ ਕੋਈ ਮਾਲ
ਬਾਈ ਲੇਟ ਨਾ ਹੋ, ਲੇਟ ਨਾ ਹੋ ਇੱਥੇ।
ਲੇਟ ਨਾ ਬੱਕਲ ਚ ਬਹਿ ਜਾ ਪੁੱਤ ਛੇਰਾ,
ਓ ਬਹਿ ਜਾ ਬਹਿ ਜਾ।
ਇੱਥੇ ਮਕਾਨ ਦਾ ਕਹਿਣਾ ਨਹੀਂ ਪਤਾ ਫੈਰ ਮਾਰੇ, ਮੈਂ ਤੁਹਾਨੂੰ ਸਿੱਧੀ ਗੱਲ ਆ।
ਇਹ ਮਾੜਾ ਹੈ।
ਹਾਂ ਬਾਈ, ਸਾਡੇ ਪਿੰਡ ਦਾ ਉਹ ਅੜਦੀ ਆ ਮਕਾਨ ਯਾਰ।
ਚੱਲ ਪਾ।
ਭਾਈ ਆ ਮੇਰੀ ਅੱਗੇ ਭੈਣ।
ਲੈ ਭਾਈ ਹਿੱਲੀ ਹੁਲੀ ਇਹਨਾਂ ਨੂੰ ਕਹਦੇ।
ਯਾਰ ਵਗ ਜਾ ਯਾਰ।
ਉਹ ਡਿੱਗੇਗਾ ਪ੍ਰਾਹੁਣੇ, ਥੱਲੇ ਹੋ ਜਾ।
ਮੈਨੂੰ ਐ ਲੱਗਦਾ ਉਹਨਾਂ ਤੋਂ ਤਾਂ ਬਚ ਗਿਆ ਤੂੰ ਭੈਣ ਚੋਦੇ ਨਾ ਮੇਰੀ।
ਭੈਣ ਦਾ ਲੰਨ ਮਰਵਾਊ ਇਹਨਾਂ ਸਾਰਿਆਂ ਨੂੰ।
ਜਮੀ ਸੁਧਰਾ ਦੇਖੀ ਹੋਏ ਤੂੰ ਹਾਲਾ ਭੈਣ ਚੋਦਾ।
ਇਹ ਭੈਣ ਦਾ ਲੰਨ ਸਾਰਿਆਂ ਨੂੰ ਮਰਵਾਊ ਮੈਨੂੰ ਲੱਗਦਾ।
ਜਮਾ ਮਰਵਾਊ ਬਾਈ ਕਮਲਾ।
ਡਿੱਗਿਆ ਹੁਆ।
ਚੱਲ ਗਏ ਤਾਂ ਆ ਜਾ।
ਚੱਲ ਆਪਾਂ ਵੀ ਚੱਲ ਗਏ ਘਰੇ ਯਾਰ। ਕਰਕੇ ਕੋਈ ਪਸ਼ੂ ਡੰਗਰ ਦਾ ਕਿਵੇਂ ਕੁਛ।
ਕੁੱਤੀ ਕੱਤੀ ਦੇਖ ਲਾ ਤਾਂ ਕੋਈ।
ਨਾ ਯਾਰ, ਹੁਣ ਤਾਂ ਛੱਡ ਤਾ ਨਾ ਨਾ।
ਕਿਉਂ ਓਏ? ਐਂ ਕਿਉਂ ਕਰਦਾ?
ਨਾ ਨਾ, ਉਮਰ ਦੇ ਹਿਸਾਬ ਨਾਲ ਸੌਂਦੇ ਨਹੀਂ ਕੰਮ।
ਆ ਬਈ ਉਹ ਕੁੱਤੀ ਆ।
ਕੀ? ਤੇਰਾ ਟਾਈਮ ਆ ਸ਼ੇਰਾ ਹੁਣ ਤਾਂ।
ਤੂੰ ਪਕਾ ਲਾਂਗੇ ਦੋਨੇ, ਕੁਝ ਨਹੀਂ।
ਨਾ ਨਾ, ਤੇਰਾ ਟਾਈਮ ਹੈ, ਮੈਂ ਤਾਂ ਐਵੇਂ ਨੇਮ ਵਾਲੀ ਗੱਲ ਆ, ਆਪਾਂ ਨਹੀਂ ਕੰਮ ਨਾ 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 ਸ਼ੇਰਾ, ਆਪਾਂ ਕੰਮ ਨਹੀਂ ਕਰਦੇ, ਨੇਮ ਵਾਲੀ ਗੱਲ ਆ।
ਤੇਰੀ ਗਜਾਈ ਹੋਈ ਹੋਤਾ।
ਬਸ ਹੁਣ ਤਾਂ ਲੀਰ ਹੀ ਬਣ ਗਿਆ।
ਚੱਲ ਫਿਰ ਚੱਲ ਗਏ ਘਰ ਨੂੰ ਆਪਾਂ ਤਾਂ ਹੀ ਲਾਈਟ ਦੇਖ ਕੇ ਚੱਲਾਂਗੇ ਕਿਰਾਂ।
ਹੋਰ ਸੱਚੀ ਸੁਣਦਾ ਤੂੰ ਵੀ। ਚੱਲ ਆਇਆ ਫਿਰ।
ਓਏ ਆਹ ਦੇਖੋ ਤਾਂ ਲੱਤਾਂ ਚੱਕਦੀ।
ਲੱਤਾਂ ਚੱਕਦੀ ਆ।
ਆਹ ਦੇਖੋ ਤੇਰੀ ਗਜਾਈ ਹੋਈ।
ਹਟਾ ਦੇ ਭੈਣ ਚੋਦ ਨੂੰ, ਲੱਤਾਂ ਚੱਕਣੋਂ ਫਿਰ।
ਤੂੰ ਭੈਣ ਦੀ ਕਰਦਾ ਤਾਂ ਰਿਹਾ ਖਿਆ ਤਾਂ ਦੇ ਭੈਣ ਚੋਦ।
ਦਾ ਤਾਂ ਮੈਂ ਤੈਨੂੰ ਦੱਸ ਦੂੰ।
ਕਿਵੇਂ ਕਿਵੇਂ?
ਐ ਹੌਲੀ ਹੌਲੀ ਦੱਸੂ, ਐ ਕਿਵੇਂ ਦੱਸ?
ਦੱਸ ਦੇ, ਐਂ ਕਿਉਂ ਕਰਦਾ ਤਾਇਆ?
ਨਾ ਨਾ, ਐ ਨਹੀਂ ਮੈਂ ਦੱਸਦਾ ਭਾਈ।
ਕਿਉਂ?
ਨਾ।
ਕੀ ਗੱਲ ਆ?
ਐ ਇੱਕੇ ਦਮ ਦਾ ਥੋੜਾ ਦੱਸ ਦਿੰਦੇ ਆ।
ਅੱਛਾ, ਤੇ ਫੱਕ ਜੀ ਬੀਜ ਲਈ ਕਿ ਨਾ ਤੁਸੀਂ?
ਨਾ ਫੱਕ ਇਸ ਤਾਂ ਬੀਜਤੀ ਤੁਸੀਂ।
ਬੀਜ ਰੱਖੇ ਤੁਸੀਂ, ਕਿਹੜਾ ਲਾਉਣਾ ਐਤਕੀ?
ਮੈਂ ਤਾਂ ਇਤਕੀ ਪੰਦਰਾਂ ਸੌ ਨਾ ਲਾਉਂਗਾ ਭਾਈ।
ਉਹ ਇੱਧਰ ਦੇਖ ਕੇ ਆਇਆ, ਝੋਨਾ ਵੀ ਲਾਈ ਬੈਠਿਆ ਤਾਂ ਓਏ।
ਅੱਛਾ,
ਹਾਂ, ਇੱਧਰ ਨਹਿਰ ਬਣੀ ਦੇਖ ਕੇ ਆਇਆ, ਹੀਂਗਣ ਵਾਲੀ ਸਾਈਡ।
ਇੰਨਾ ਗੇਤਾ ਤਾਂ ਕੀ ਹੋਊ ਯਾਰ, ਮਲੋ ਮਾਰ ਦੂ।
ਪਤਾ ਨਹੀਂ ਕੀ ਗੱਲ ਯਾਰ, ਟਾਈਮ ਨਾਲ ਹੀ ਠੋਕੀ ਤੁਰੀ ਆਉਂਦੇ ਆ।
ਕਾਮਲੇ ਹੋ ਰਹੇ ਲੋਕ ਮੈਨੂੰ ਤਾਂ ਲੱਗਦਾ।
ਤਾਂ ਗਰਮੀ ਬੜੀ ਪਈ ਜਾਂਦੀ ਆ ਹਨਾ।
ਕਿਵੇਂ ਮੋਜਾ ਕਰਦੀ ਆ ਓਏ ਕਿ ਗੁੜ ਗਰਮ ਕਰਦਾ?
ਤੇਰੀ ਗਜਾਈ ਹੋਈ ਆ, ਤੇਰੇ ਪਾਸੇ ਆਉਂਦੀ ਆ।
ਨਾ ਨਾ ਕੁੱਥੇ ਲੈ ਉਹ ਬਹਿੰਦੀ ਆ ਸੁਣਛਣਾ ਬਹਿੰਦੀ ਆ ਮੇਰੇ ਪਰਛਾਵੇਂ ਚ।
ਆਹ ਦੇਖ, ਤੇਰੇ ਪਰਛਾਵੇਂ 'ਚ ਬਹਿੰਦੀ ਆ। ਉਹ ਦੇਖੀ, ਉਹ ਦੇਖ। ਆ ਜਾ, ਮੈਨੂੰ ਪਤਾ ਹੀ ਆ, ਹੁਣ ਮੈਂ ਇੱਥੋਂ ਪੜਦਾ ਰੱਖਦਾ।
ਨਾ ਨਾ ਸ਼ੇਰਾ, ਹੁਣ ਤਾਂ ਸੋਡਾ ਟਾਈਮ ਆਪਣਾ।
ਹਾਂ, ਜੋ ਕੰਧ 'ਚ ਘੜੀਸੀ ਫਿਰਦੀ, ਤੇਰੀ ਗੰਢ ਅੜ ਗਈ ਸੀ ਜਦੋਂ ਇੱਥੇ ਸਟੋਰ 'ਚ।
ਕਿਹਨਾਂ ਤੈਨੂੰ ਕਿਹਨੇ ਦੱਸਤਾ ਓਏ?
ਮੈਨੂੰ ਦੱਸਿਆ ਉਹਨੇ ਭੋਪੇ ਨੇ ਆ ਕੀ ਗੋਲੂ ਗਲੇ ਭੋਪੇ ਨੇ ਦੱਸਿਆ।
ਆ ਅੱਛਾ, ਭਾਵੇਂ ਦੇ ਲੰਨਾਂ ਦੇ ਗੱਲ ਨਹੀਂ ਪਚਦੀ ਹੈ ਨਾ।
ਮੈਨੂੰ ਕੀ ਪਤਾ ਤੂੰ ਕਰਤੂਤ ਹੀ ਇਹੋ ਜਿਹੀ ਕਰਦਾ।
ਆਹ ਸਿੱਧੀ ਗੱਲ।
ਉਹ ਕਿਆ ਕੰਧ 'ਚ ਵੱਜਿਆ ਕਰੇ ਕਰੇ ਹੈਂ।
ਉਹ ਤਾਂ ਉਹ ਤਾਂ ਐਂ ਸੀ ਜਿਹੜਾ ਤੇਰੀ ਤਾਈ ਹੋ ਗਈ ਸੀ ਬਿਮਾਰ, ਫਿਰ ਹੁਣ ਤੂੰ ਮੈਂ ਡੰਗ ਵੰਗ ਤਾਂ ਫਿਰ ਲਾਉਣਾ ਹੀ ਹੈ, ਤੈਨੂੰ ਪਤਾ।
ਅੱਛਾ, ਫਿਰ ਜਾਨਵਰ ਤੇ ਹੀ ਲਾਉਣਾ ਗਾ, ਹੱਥ ਨਾ ਕਰ ਲਾ ਆਪਦਾ।
ਓਏ ਹੱਥ ਨਾਲ ਉਹ ਗੱਲ ਬਣਦੀ ਨਹੀਂ।
ਬਣਦੀ ਕਿਉਂ ਨਹੀਂ ਫਿਰ? ਸਵਾਦ ਚੰਗਾ ਰਿਹਾ ਬੇਇੱਜ਼ਤੀਆਂ ਕਰਾ ਕੇ।
ਬੇਇੱਜ਼ਤੀ ਕਾਹਦੀ ਹੋ ਗਈ?
ਤੇ ਬੇਇੱਜ਼ਤੀ ਹੋਰ ਇਹ ਚ ਕੋਈ ਬਹਾਦਰੀ ਆ ਤੇਰੀ ਇਸ ਕੰਮ 'ਚ?
ਮੈਂ ਕਿਸੇ ਦੀ ਕੰਜੇ ਤੇ ਮੈਂ ਖੋਲ ਲਿਆ ਆ।
ਤੇ ਮੈਂ ਖੁੱਲਣ ਨੂੰ ਵੀ ਭੈੜਾ, ਆਹ ਕੰਮ ਤਾਂ ਉਹ ਵੀ ਮਾੜਾ, ਮੈਂ ਦਾ ਤਾਂ ਹਜੇ ਚੱਲ ਜਾਂਦਾ।
ਨਾ ਨਾ, ਆਹੋ ਮਾੜਾ ਉਹ ਤਾਂ ਐਵੇਂ ਬਸ ਗੱਲ ਜੀ ਬਣਾਤੀ ਕੰਜਰ ਦੇ ਨੇ। ਕੀ ਬਸ
ਤੇ ਤਾਂ ਹੁਣ ਕੀ ਕਰਦਾ ਹੁੰਦਾ ਅੱਜ ਕੱਲ੍ਹ?
ਕੁਛ ਨਹੀਂ ਕਰਦਾ, ਵਿਹਲੇ ਕੀ ਕਰਨਾ ਟਾਈਮ ਹੋਰ।
ਵਿਹਲੇ ਆ? ਉਹ ਪੱਟੀ ਨਹੀਂ ਹੋਏ।
ਨਾ ਨਾ, ਚੰਗਾ ਮੁੰਡੇ ਨੇ ਏਸੀ ਲਵਾਤਾ, ਆਪਾਂ ਤਾਂ ਛੱਡ ਕੇ ਤੜਕੇ ਪੈ ਜਾਂਦੇ ਆ ਤੇ ਆਪੇ ਸਾਰਾ ਕੰਮ ਧੰਦਾ ਸਾਂਭਦੇ ਨਜ਼ਾਰਾ।
ਅੱਛਾ, ਹਾਂ, ਪੁੱਛੀ ਨਹੀਂ ਉਹ ਗੁਰਮੇਲੋ ਗਈ।
ਓਹੋ
ਹਾਂ, ਬਾਹਲੀ ਟਰਾਈ ਲਾਉਣਾ ਉਹਨਾਂ ਤੋਂ ਤੇ ਮੈਨੂੰ ਪਤਾ ਪਤਾ ਮੈਨੂੰ ਤਾਂ ਲੁੱਚਾਂ ਤੂੰ ਐਵੇਂ ਲੱਗਦਾ ਲੱਗਦੀ ਆ, ਮੈਨੂੰ ਪਤਾ ਹੀ ਆ ਲੁੱਚਾਂ।
ਉਹ ਯਾਰ ਕਿਉਂ ਮੇਰੇ ਜੂਤ ਪਵਾਉਣਾ ਯਾਰ ਮੈਂ? ਉਹ ਨਹੀਂ ਨਹੀਂ ਨਹੀਂ, ਮੈਂ ਇਹ ਜਿਹਾ ਲੱਗਦਾ ਤੈਨੂੰ? ਹਾਂ ਨਾ,
ਪੁੱਛੀ ਕਿ ਨਾ
ਓਏ ਨਹੀਂ ਪੁੱਛੀ ਪ੍ਰਾਹੁਣਿਆ, ਉਹੀ ਮਨਾਈ ਜਾਂਦਾ ਤਾਂ ਮੈਨੂੰ ਗੁੱਟ ਤੋਂ ਫੜ ਕੇ।
ਮੇਰੀ ਵੀ ਕਰਾ ਦੀ ਉਹਨਾਂ ਦੇ ਚ। ਆਏ ਵੀ ਹੁਣ ਪਤਾ ਹੀ ਆ ਤਾਂ ਲਾਈਟ ਤਾਂ ਦੀਂਦੀ ਤਾਂ ਨਹੀਂ ਤਾਂ ਉੱਥੋਂ ਬਲਬ ਦੀਂਦਾ ਹੁੰਦਾ।
ਹਾਂ ਪਤਾ ਹੈਗਾ।
ਪਾਪਾ ਓਏ, ਆਪਣਾ ਤਾਰਾ ਕੀ ਚਾਚਾ
ਓਏ
ਘਰ ਆ ਗਿਆ ਓਏ,
ਆ ਜਾ ਪਾਪਾ, ਆ ਜਾ,
ਆਹੋ, ਆ ਗਿਆ ਆ ਗਿਆ, ਘਰ ਆ ਗਿਆ।
ਬੜਾ ਖਿੱਚ ਕੇ ਲਾਇਆ ਭਾਈ, ਮੈਂ ਕਹਿ ਦਈਏ।
ਆ ਜਾ ਪਾਪਾ ਓਏ, ਆ ਰਾ ਤੜੇ ਪਾਪਾ।
ਉਹ ਆਇਆ ਉਦੋਂ
ਆ ਲੈ ਜਾ ਪਾਪੇ ਨੂੰ।
ਚਾਚਾ ਓਏ, ਚਾਚਾ ਤੂੰ ਜੇ ਇੱਥੇ ਛੱਡ ਦੇ, ਮੈਂ ਮੰਮੀ ਨੂੰ ਛੱਡ ਲੈਣਾ।
ਓ ਮੰਮੀ ਤੋਂ ਕੀ ਕਰਾਉਣਾ ਹੈ?
ਤੇਲ ਤੂੜੀ
ਓਏ
ਤੇਲ ਨੂੰ ਭਾਂ ਦੀ ਬੁੱਧੀ ਕੰਪਾਈਨ ਲਿਆਂਦੀ ਆ ਸਾਲਾ ਤੇਲ ਦਾ।
ਪੰਜ ਚੱਲਾ ਵੱਡੇ ਪਾਪਾ ਆ, ਪਾਪਾ ਪੈਸੇ ਲਾਇਆ ਨਾਲ
ਆਓ, ਪੈਸੇ ਤਾਂ ਕਿਹੜੇ ਮੇਰੇ ਕੋਲੇ,
ਆ ਬਟੂਏ ਚ ਹੱਥ ਪਾ ਲਾ
ਲੁੱਟ ਖੋਹ ਤਾਂ ਹੋ ਗਈ ਕਮਲਾ ਬੰਦਾ,
ਸਾਲਾ ਪੈਸਿਆਂ ਦਾ।
ਚਾਚਾ ਓਏ।
ਆਇਆ ਆਇਆ ਡਰਾਈਵਰ, ਚੱਲ ਗਏ।
ਇਸੇ ਕੰਮ ਨੇ ਤਾਂ ਪੱਟੇ ਆ।
ਚਲੋ ਆਇਓ।
ਪਾਪਾ ਪਾਪਾ, ਮੈਂ ਮੰਮੀ ਨੂੰ ਛੱਡ ਤੇ ਲੈਣਾ,
ਹੈਂ ਤੇ ਤੂੰ ਲਿਆ ਚੱਲ ਓਏ, ਹੁੰਦੇ ਹੀ ਆ ਜਵਾਕ ਨੂੰ
ਓਏ ਆਇਆ ਆਇਆ ਯਾਰ।
ਮੰਮੀ ਨੂੰ
ਚੱਲ।
ਲੈ
ਛੱਡ ਤੇ ਪਾਪਾ ਓਏ ਪੁੱਛ ਪੀ
ਹੈਂ ਆਹੋ, ਇਹ ਪੁੱਛੀ ਪਈ, ਸੱਦ ਲੈ ਸੱਦ ਲੈ ਓਏ, ਹੁੰਦੇ ਹੀ ਆ
ਆ ਜਾ ਪਾਪਾ, ਮੰਮੀ ਨੂੰ ਛੱਡ ਤੇ ਲਾਓ।
ਉਹ ਲੈ
ਆ ਜਾ ਚਾਚਾ
ਜਵਾਕ ਨੂੰ,
ਬੁਲਾ ਲਿਆ ਫਿਰ।
ਓਏ, ਮੰਮੀ ਨੂੰ ਛੱਡ ਤੇ ਲੈਣਾ ਵਾ
ਜਵਾਕ
ਓ ਵਗ ਜਾ ਧੀ ਦੇ ਲੰਡ ਜਾ, ਕਦੋਂ ਜਾਏਗਾ?
ਕਹਿੰਦਾ।
ਜਵਾਕ ਨੂੰ ਖੁਸ਼ੀ ਹੁੰਦੀ ਆ।
ਉਹ ਹੈ ਨਹੀਂ ਓਏ, ਇਹ ਵੀ
ਖੁਸ਼ੀ ਵਾਲੀ ਹੈ ਨਾ।
ਹਾਂ ਓਏ, ਇਹ ਛੋਟਾ ਹੁੰਦਾ ਹੀ ਕਰਦਾ ਹੁੰਦਾ
ਕੰਜਰਾ ਤੇਰੇ ਨਾਲ ਦਾ ਹੀ ਹੈ।
ਚੰਦ ਨੂੰ ਕੋਈ ਦਵਾਈ ਦੂਈ ਦਵਾ ਦੀ ਹੁਣ, ਚੰਗਾ।
ਸੀ। ਕਿਉਂ
ਕਿਸੇ ਢਵੇ ਹੀ ਨਹੀਂ ਲਾਇਆ।
ਬਾਹਲਾ ਮੈਂ
ਮੈਂ ਮੰਮੀ ਨੂੰ ਟਾਟੀ ਤੇ ਜਾਣਾ ਪਾਪਾ।
ਲਿਆ ਲਿਆ
ਓ ਲਿਆ ਲਿਆ ਲਿਆ।
ਲਿਆ ਯਾਰ,
ਪਰੌਣਿਆ ਲਿਆ, ਸਿਰ ਖਾ ਲਿਆ ਯਾਰ ਨੇ।
ਬਾਲਾ ਤੂੰ ਦਾ ਦਿਮਾਗ ਖਾਂਦਾ
ਉਹ ਹੈ ਨਹੀਂ ਮੋਟੀ ਮੱਤ ਦਾ ਭਰਾਵਾ ਡਰਾਈਵਰ।
ਉਹ ਬੰਤ ਵੀ ਛੋਟਾ ਹੁੰਦਾ ਹੀ ਕਰਦਾ ਸੀ ਓਏ,
ਜਮਾ।
ਆਹ ਕਰਦਾ ਸੀ।
ਕਰਦਾ ਸੀ ਇਹ ਤਾਂ ਬ- ਅਸੀਂ ਤਾਂ ਜਦੋਂ ਦੇ ਗਏ ਆ ਆ ਉੱਥੇ ਹੈ ਨਾ।
ਅੱਡ ਵਾਸੀ ਵੀ।
ਸਿਰ ਖਾ ਲਿਆ ਸਾਰੇ ਰਾਹ।
ਆਹੀ ਗੱਲ ਚੌੜ ਵਾਲੀ ਕਰਦਾ ਭਾਈ।
ਚੱਕਰ ਆਉਂਦੇ ਭਰਾਵਾ, ਖੜੀ ਜਾਈ ਡਰਾਈਵਰ, ਭੈੜੀ ਵਾਲੀ ਹੋਈ ਆ ਨਾ,
ਬਾਲੀ
ਕਮਜ਼ੋਰੀ ਆ ਗਈ।
ਕਮਜ਼ੋਰੀ ਆ ਗਈ ਜਮਾ ਯਾਰ।
ਅੱਛਾ, ਕੰਮ ਹੀ ਕਰਾਈ ਗਏ ਹੈ, ਗੋਹਾ ਹੀ ਸਟਾਈ ਗਏ।
ਪੁੱਛਣਾ ਭਰਾਵਾ, ਸੁਰਤ ਬੰਦ ਪਈ ਆ, ਗੱਲ ਭੁੱਲ ਗਏ ਨੇ।
ਖੜੇ ਹੀ ਨਹੀਂ ਹੋਣਾ ਡਰਾਈਵਰ, ਤੱਕੀ ਤੁਰਿਆ ਹੋਊ, ਕਮਜ਼ੋਰੀ ਆਉਣੀ ਐ।
ਹਾਂ,
ਕਿਹੜਾ ਭੈਣ ਦਾ ਫੁੱਦਾ ਧੱਕੀ ਆ ਤੇ ਮੈਨੂੰ ਚੱਕ ਕੇ ਲੈ ਗਏ, ਸਾਰੇ ਰੁਪਈਏ ਗਏ।
ਆਹੋ ਪਤਾ ਹੀ ਐ।
ਪਾਪਾ, ਮੰਮੀ ਆ ਰਹੀ, ਆ ਰਹੀ,
ਆ ਗਈ,
ਹਾਂ ਉਹ ਖੜਾ।
ਆ ਜਾ।
ਆ ਗਿਆ ਕੇ?
ਆ ਗਿਆ, ਆ ਗਿਆ।
ਆਹੋ ਆ ਗਿਆ।
ਮੰਮੀ, ਪਾਪਾ ਆ ਰਿਹਾ, ਪਛਾਣ ਨਾ
ਆ ਗਿਆ ਮੇਰੇ ਸਿਰ ਦਾ ਸਾਈਂ।
ਉਹ ਬਸ ਆ ਗਿਆ, ਆ ਗਿਆ।
ਛਾਂਡ ਨਾ ਫੜ ਸਾਡੇ ਸਾਹਮਣੇ।
ਓਏ ਪੈਰੀ
ਮੈਂ ਪੈਰੀ ਹੱਥ ਲਾਇਆ,
ਉਹ ਪੈਰੀ ਹੱਥ ਲਾਇਆ ਧੀ ਦੇ।
ਹੱਥ ਲਾਉਂਦਾ ਮਰੀ ਨਾ ਪਕਾਈ।
ਮੇਰੇ ਸਿਰ ਦਾ ਸਾਈਂ ਆ।
ਉਹ ਖੜ ਜਾ ਹੁਣ ਦੋ ਮਿੰਟ, ਗੱਲ ਕਰ।
ਮੰਮੀ, ਤੂੰ ਛੜ ਮੈਂ ਟੜਾ ਟੜ।
ਓਏ ਓਏ ਤੇਲ ਤੂਲ ਪਾ ਦੇ ਜਾਈਏ ਪਰੇ, ਅੰਦਰ ਘੰਟਾ ਹੋ ਗਿਆ ਖੜੇ ਆ।
ਹੁਣ ਤਾਂ ਚਾ ਚਾਕੜੀ ਰਹਿ, ਚਾਕੜੀ ਨੇ ਲੋ ਆ ਗਿਆ ਮੈਂ, ਪਰ
ਹਾਂ ਮੰਮੀ, ਤੂੰ ਨਾ ਤਾਂ ਨਹੀਂ ਕਰਦੀ ਕਿਤੇ?
ਕਰ ਜਾਵੇ ਚੰਦ।
ਪਰਵਾਹ ਨਾ ਮੰਨ।
ਓ ਨਜ਼ਰ ਲਾਉਂਦੀ ਐ।
ਹਾਂ ਪਾਪਾ, ਪਾਪਾ,
ਹਾਂ,
ਇਹ ਸੌਣ ਹੁੰਦਾ ਕੋਈ
ਮੰਮੀ ਤੂੰ ਨਾ ਤਾਂ ਨਹੀਂ ਕਰਦੀ।
ਓਏ ਨਹੀਂ ਸੌਣ ਸੌਣ,
ਥਾਣ ਲੰਨ ਦਾ ਥਾਣ ਹੈ ਇਹ
ਸੌਣ ਸਵੱਤਰ ਹੁੰਦਾ। ਕਿਉਂ
ਓਏ ਸੌਣ ਪਕਾਈ ਨਹੀਂ ਮਾਰਦੇ ਹੁੰਦੇ, ਸੌਣ ਸ਼ਾਸਤਰ ਹੁੰਦਾ ਕਰ।
ਸਾਰਾ ਥਾਣ ਦਾ। ਮੰਮੀ ਖੜਦਾ ਪਾਪਾ ਅਜੇ ਨਾ ਟੱਪ
ਇੰਨੇ ਪੰਜ ਸੀ।
ਉਹ ਭੈਣ ਦੇ ਲੰਨ ਦਾ ਲక్ష్ਮਣ ਰੇਖਾ ਖਿੱਚੀ ਆ ਜੇ ਨਾ ਤਾਂ
ਤੇ ਤੇ ਤੋਂ ਹੀ ਜਾਂਦੀ ਹੈ ਮੰਮੀ, ਫਿਰ ਤੂੰ ਨਾ ਪੜ ਜੂ।
ਚੱਲ ਚੱਲ।
ਇਹਦਾ ਪੈਸੇ ਵੀ ਦਿੰਦਾ ਜਾਂ ਬੰਤ ਸਿਆ?
ਪੈਸੇ ਕੋਣੀ ਇਹਦੇ।
ਲੈ ਆ ਧਰ ਦੇਣਾ ਕੌਲੇ ਚ ਭੈਣ
ਮੰਮੀ ਆ
ਆ ਫੜ ਲਾ।
ਤਾਂ ਮੈਂ ਚੁੱਦ
ਪਾਪਾ,
ਹਾਂ ਹਾਂ, ਤੇਰੇ ਕੋਈ ਹੱਥ ਨਾ ਦੇਈ।
ਹਾਂ।
ਪਾਪਾ ਆ ਖੜੇ ਖੜੇ ਵੜਨ ਥਾ ਲੜਾਈ ਪਾੜੇ ਤੁਸੀਂ।
ਉਹ ਦੇ ਦਿਆਂਗੇ ਤੜਕੇ ਪੈਸਿਆਂ ਦੀ, ਦੱਸ ਕਰ। ਬੰਦਾ ਪੰਜ ਸਾਲਾਂ ਬਾਅਦ ਆਇਆ, ਪੈਸਿਆਂ ਦੀ ਹੋ ਗਈ।
ਆ ਪੈਸਿਆਂ ਦੀ ਹੋ ਗਈ।
ਆ ਜਾ ਚਾਚਾ, ਆ ਜਾ,
ਓ ਚੱਲ ਓਏ,
ਇਹਦਾ ਪਿਆਰ ਹੁੰਦਾ ਬੰਤ।
ਚੱਲ ਚੱਲ,
ਚੱਲ ਚੱਲ ਚਾਚਾ, ਤੂੰ ਮਗਰ ਨਾ ਲੈ ਜੀ
ਚੱਲ ਚੱਲ ਮੈਂ ਓਏ।
ਆ ਜਾ
ਮੈਨੂੰ ਆਇਆ। ਚੱਲ ਚੱਲ
ਓਏ ਆ
ਆ ਜਾ ਆ ਜਾ।
ਚਾਚਾ, ਪਾਪਾ ਆ ਜੀ, ਮੰਮੀ ਪਾਪਾ ਚੱਲ ਓਏ।
ਉਹ ਉੱਥੇ ਦਾ ਭਾਈ ਖੈਰਾ ਛੜਾ ਕੇ ਬਹੁਤ ਬੁਰਾ ਹਾਲ ਹੋਇਆ।
ਹੋਰ ਪੈਸਿਆਂ ਦੀ ਹੋ ਗਈ।
ਇੰਨਾ ਚਿਰ ਕਿੱਥੇ ਰਹੇ ਫਿਰ ਤੁਸੀਂ?
ਰਿਹਾ ਭੈਣ ਦਾ ਫੁੱਦਾ ਮੈਨੂੰ ਚੱਕ ਕੇ ਲੈ ਗਏ ਸੀ, ਮਰੀ ਜਾਂਦੀ ਆ।
ਮੰਮੀ ਪਾਪਾ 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 ਟਨੈਪ ਕਰ ਲਿਆ ਸੀ,
ਅੱਛਾ ਜੀ,
ਔਰ
ਅੱਛਾ।
ਪਾਈਆਂ ਨੇ ਟਨੈਪ ਕਰ ਲਿਆ।
ਓ ਬਹਿ ਜਾ ਬਹਿ ਜਾ।
ਇਹ ਤਾਂ ਮੱਚਿਆ ਹੈ।
ਲੈ ਬਹਿ ਜਾ ਹੁਣ ਪਾਪੇ ਕੋਲੇ ਬਹਿ ਜਾ।
ਓਏ ਆ ਜਾ ਡਰਾਈਵਰ, ਬਹਿ ਜਾ।
ਆ ਜਾ ਤੂੰ ਬੈਠ ਤੇ ਟੱਟੇ ਫੜਦਾ
ਕੋਈ
ਬੇਗੋ ਤੂੰ,
ਚੱਲ।
ਨਹੀਂ, ਬਹਿ ਜਾਂਦੇ
ਬੇਗੋ ਤੂੰ,
ਹਾਂ
ਓਏ ਆ ਜਾ ਡਰਾਈਵਰ, ਬਹਿ ਜਾ।
ਤਾਂ ਇੱਥੇ ਇੱਧਰ ਬਹਿ ਜਾ।
ਬੇਗੋ ਦੀ ਤੂੰ ਸਿਰ ਨਾ ਵਾਲਾ ਕਈ ਥੱਕਿਆ ਆਰਾਮ ਕਰ ਲੈਂਦੇ ਬਿੰਦਾ।
ਬਹਿ ਜਾ ਸ਼ੇਰਾ, ਬਹਿ ਜਾ।
ਰਾਮ ਦਾ ਲੈਣਾ ਨਾ ਪਾਪੇ ਦਾ ਲਈ।
ਓਏ ਪਾਣੀ ਲਿਆ ਦੇ ਤੇਰੇ ਪਾਪੇ ਨੂੰ ਕੰਜਰ ਦਿਆ।
ਪਾਪਾ,
ਓਏ ਪਾਣੀ ਲਿਆ ਦੇ ਪਾਣੀ।
ਹਾਂ,
ਮੰਮੀ ਕਹਿੰਦੀ ਮੈਂ ਰਾਮ ਦਾ ਲੈਣਾ।
ਕਿਹੜਾ ਰਾਮ ਦੀ ਭੈਣ ਚੋਦੀ ਆ, ਮੈਂ ਜਦੋਂ ਆ ਕੇ ਕਿਹੜੇ ਰਾਮ ਦਾ ਲੈਣਾ?
ਹਾਂ ਫੜੇ ਫਿਰ ਪੁੱਠੇ ਕੰਮ ਕਰਦੀ ਹੈ।
ਹਾਂ, ਰਾਮ ਦਾ ਲੈਣਾ ਨੇ।
ਓਏ ਪਾਣੀ ਲਿਆ ਦੇ।
ਕੀ ਆਖੀ ਜਾਂਦਾ?
ਇੱਕ ਮੁੰਡਾ ਕਹਿੰਦਾ ਰਾਮ ਦਾ ਲੈਂਦੀ ਆ, ਪਤਾ ਨਹੀਂ
ਪਾਪਾ
ਮੈਂ ਕੰਨ ਤੇ ਮਰੂੰਗੀ।
ਛੋੜ ਦੂ।
ਪਕਾਈ।
ਹੈ ਭੈਣ ਚੋਰ ਕੁੱਤਾ,
ਮੰਮੀ ਟੁੱਟਦਾ ਪਾਪਾ, ਮੰਮੀ ਟੁੱਟਦੀ ਹੈ।
ਆ ਕੋਈ ਜੀ ਪਕਾਈ ਨਾ ਮਾਰਿਆ ਕਰ ਯਾਰ, ਫਿਰ ਮੈਂ ਬੋਲਣ ਦਾ ਨਹੀਂ ਪਤਾ
ਹੈਂ
ਉਹ ਤੂੰ ਐਂ ਕਰ ਸ਼ੇਰਾ,
ਤੈਨੂੰ।
ਮੇਰੇ ਤਾਂ ਸਾਡਾ ਸਿਰ ਖਾ
ਪਾਣੀ ਲਿਆ।
ਓਏ ਪਾਣੀ ਲਿਆ ਦੇ।
ਰੱਖਿਆ ਸੀ ਜਿੰਨਾ ਕਹਿੰਦਾ।
ਮੰਮੀ ਪਾਣੀ ਨਾ, ਪਾਪਾ ਆ ਗਿਆ ਚਾਹ ਬਣਾਣਾ।
ਤੇਰੇ ਹੱਥ ਟੁੱਟੇ ਆ, ਤੂੰ ਲਿਆ ਦੇ।
ਮੰਮੀ ਤੈਨੂੰ ਖੁਸ਼ੀ ਕੋਈ ਨਹੀਂ ਹੈਗੀ?
ਖੁਸ਼ੀ ਤਾਂ ਹੈ ਕਿ ਤੂੰ ਲਿਆ ਦੇ।
ਓਏ ਖੁ ਖੁਸ਼ੀ ਤਾਂ ਬਹੁਤ ਆ ਯਾਰ।
ਪਾਪਾ ਖੁਸ਼ੀ ਪੀ
ਓਏ ਬਹਿ ਜਾ ਯਾਰ, ਕੋਈ ਗੱਲ ਕਰਦੇ ਸਾਲਾ
ਹੈ।
ਓ ਹਾਂ ਨਹੀਂ ਭਰਾਵਾ, ਚਾਂਦੇ ਤਾਂ ਮੋਟੀ ਮੱਤ ਦਾ ਹੈ।
ਖੁਸ਼ੀ ਪੀਣ ਦਾ। ਓਏ ਕਾਨੂੰ
ਚਾਚਾ ਪਾਪਾ ਆ ਗਿਆ, ਆ ਗਿਆ।
ਇਹਨੇ ਤਾਂ ਸਿਰ ਖਾ ਲਿਆ। ਲੈ
ਬੰਤ, ਫਿਰ ਤੁਸੀਂ ਕੋਈ ਭਾਲ ਭੂਲ ਕੰਜਰ ਦੇ ਜ਼ਮੀਨ ਨਾ ਕਰੀ ਵੀ।
ਹਾਂ ਵਾਹ ਓਏ ਤੇਰੇ ਆ ਡਰਾਈਵਰ ਤੋਂ ਪੁੱਛ।
ਬਹੁਤ ਭਾਲ ਕਰੀ ਅਸੀਂ ਤਾਂ ਇੱਧਰ ਰਾਜਸਥਾਨ ਸਾਰਾ ਲਾ ਲਿਆ।
ਪਾਪਾ ਪਾਪਾ
ਓਏ ਬੁੰਡ ਚ ਤੁੰਨੇ
ਓ ਧੀ ਦੇ
ਹਜੇ
ਮਾਰ ਬੰਤ ਮਰੇ ਕਹਿੰਦਾ ਦੋ
ਬੰਦ ਜਾ ਮਰ
ਮਾਰੂ ਮੂੰਹ ਤੇ।
ਯਾਰ।
ਕੋਈ ਗੱਲ ਕਰਨੇ ਛੇੜਾ ਹੋ
ਬੈਨਾ ਕਹਿਣਾ।
ਹੋਰ
ਆ
ਕਰ ਇਹਨੂੰ ਅੰਦਰ ਡਾ ਦਿਓ, ਅੰਦਰ ਡਾ ਦਿਓ।
ਜਾ ਅੰਦਰ ਵਗ ਜਾ।
ਔਲੋ ਨਾ ਕਰ, ਔਲੋ ਨਾ ਕਰ, ਤੈਨੂੰ ਤੈਨੂੰ ਅੰਬ ਦੇਉ ਚੁੱਪ ਨੂੰ, ਔਲੋ ਨਾ ਕਰ, ਬਹਿ ਜਾ।
ਭਾਈ ਆ ਤਾਂ ਹੁਣ ਚੁੱਪ ਕਰਕੇ ਅੰਦਰ ਜਾ ਜਾਂਦੇ ਸੀ। ਪਾਪਾ।
ਆ।
ਬੋਲਿਆ ਨਾ।
ਉਹ ਬ- ਹੈ ਫਿਰ ਉਹ ਅਕਲ ਹੈ ਨਹੀਂ।
ਤੇਰੇ ਵਾਸਤੇ ਹੈ।
ਜੁੜੀ ਤੁਹਾਡਾ ਦਿਨੋਂ ਦਿਨ ਕਮਲੀ ਹੋਈ ਜਾਂਦਾ।
ਪਾਪਾ ਮੈਂ ਪਾਪਾ ਮੈਂ ਤੀ- ਤੀਜੀ ਚ ਹੋ ਗਿਆ।
ਇਹ ਤਾਂ ਪਾਗਲ ਖਾਨੇ ਚ ਛੱਡਣਾ ਪਊਗਾ।
ਤੀਜੀ ਚ ਵਧੀਆ।
ਹਾਂ, ਤੀਜੀ ਚ।
ਬਸ ਜਿਹੜੇ ਲੋਟ ਤੇਰੇ ਲੱਛਣ ਲੱਗੇਗਾ ਕੁਛ ਨਾ ਕੁਛ ਮੰਨ ਕੇ।
ਹਾਂ, ਵਰਦੀ ਸਿਉਂਤੀ ਪਈ ਜਿਹੜੇ ਹਿਸਾਬ ਨਾਲ ਕੱਦ ਕਾਠ ਇਹਦਾ।
ਹਾਂ।
ਪਾਪਾ ਮੈਂ- ਮੈਂ ਮਾਸਟਰ ਲੱਗ ਜੂ।
ਹਾਂ, ਪੁਲਿਸ ਚ ਲੱਗੂ ਸਿੱਧਾ।
ਹੈਂ?
ਮਾਸਟਰ ਲੱਗ ਜੂ।
ਪੁਲਿਸ ਚ।
ਮਾਸਟਰ ਮਾਸਟਰ ਤਾਂ ਛੋਟਾ ਹੁੰਦਾ, ਕੋਈ ਪ੍ਰਿੰਸੀਪਲ ਦੀ ਗੱਲ ਕਰ ਵੀ ਵੱਡੀ ਪੋਸਟ।
ਹਾਂ।
ਹਾਂ
ਵੱਡਾ ਲੱਡੂ ਹੈ ਨਾ।
ਹਾਂ, ਵੱਡਾ ਲੱਗੇਗਾ।
ਹਾਂ
ਚਾਚਾ ਤਾਂ ਫਿਰ ਫੇਲ ਹੈ।
ਹੈਂ?
ਇਹ ਤਾਂ ਫਿਰ ਆਪ- ਆਪਣੇ ਕੋਲ।
ਫਿਰ ਅਸੀਂ ਤਾਂ ਸਾਰੀ ਫੇਰ ਤੇਰੇ ਮੂਹਰੇ ਇਹ ਲੁੱਟ ਭੈਣ ਚੋਦੀ ਤੁਰਿਆ ਆਉਣਾ, ਨਾ ਵੱਡਾ ਨਾ ਛੋਟਾ ਦੇਖੇ।
ਚਾਚਾ ਪਾਪਾ ਫਿਰ ਪੈਸੇ ਵਾਧੂ।
ਹਾਂ। ਉਹ ਬਾਜੂ ਯਾਰ,
ਪੈਸੇ
ਹਾਂ।
ਕੋਈ ਗੱਲ ਕਰ ਲੈਣ ਦੇ ਯਾਰ।
ਵਾਧੂ ਜੇ ਤੈਨੂੰ ਨੌਕਰੀ ਮਿਲ ਗਈ ਨਾ।
ਉਹ ਐ ਕਰ, ਤੂੰ ਅੰਦਰ ਬਹਿ ਜਾ, ਜਾ ਕੇ ਜਾ।
ਭੈਣ ਦਾ ਲੰਨਾ, ਤੈਨੂੰ ਕੋਈ ਸਫਾਈ ਸੇਵਕ ਨਹੀਂ ਰੱਖਦਾ
ਅੰਦਰ
ਤਾਂ ਤਾਂ ਪਾਪਾ ਗੱਲ ਸੁਣ ਮੇਰੀ, ਮੈਨੂੰ ਬੜੀ ਖੁਸ਼ੀ ਹੈ।
ਜਿਹੜਾ ਤੇਰਾ ਮੂੰਹ ਆ ਸਾਲਾ ਲੱਗੂ ਹੁੰਦਾ। ਹਾਂ,
ਚਾਚਾ ਤੂੰ ਤੂੰ ਦਸ ਰੁਪਏ ਦੇ ਖਿੱਲਾ ਤਾਂ ਲਿਆ ਵੰਡ ਦੀਏ।
ਹਾਂ, ਹੁਣ ਕਿੱਥੋਂ ਲੈ ਕੇ ਖਿੱਲਾ?
ਭੈਣ ਦਾ ਲੰਨਾ ਬੋਰ ਕਰਿਆ ਖਿੱਦਾਂ ਬੰਦੇ ਨੂੰ ਛਾਲਾ ਖਿੱਦਾਂ ਦਾ।
ਪਾਪਾ ਆਇਆ ਪੰਜ ਤਲਾ ਬਾਅਦ।
ਪੰਜ ਸਾਲਾਂ ਕੋਈ ਗੱਲ ਤਾਂ ਤੂੰ ਕਰ ਨਹੀਂ ਦਿੰਦਾ ਯਾਰ।
ਉਹ ਕੋਈ ਨਹੀਂ ਸਾਲਾ।
ਮਾੜੀ ਮੋਟੀ ਖੁਸ਼ੀ ਤਾਂ ਹੁੰਦੀ ਹੈ। ਪਾਪਾ ਆ ਰਿਹਾ।
ਲੈ,
ਲੈ,
ਲੈ ਖੁਸ਼ੀ ਹੁੰਦੀ।
ਹੱਲਾ ਤਾਂ ਨਹੀਂ ਆ
ਤੈਨੂੰ ਖੁਸ਼ੀ ਥੋੜੀ ਐ।
ਮੰਮੀ ਮੰਮੀ ਪਾਪਾ ਆ ਰਿਹਾ।
ਆ ਗਿਆ ਫਿਰ ਕੀ ਕਰਕੇ?
ਓਏ ਤੂੰ ਨਿਕਲਾ ਬਈ, ਕੋਈ ਗੱਲ ਕਰਨੇ ਛਾਣੇ ਬੰਦੇ ਬੰਤ ਫਿਰ ਭਾਲ ਕਰੀ ਨਹੀਂ ਜਮਾ ਹੈ ਓਏ।
ਭਾਲ ਬਹੁਤ ਕਰੀ ਅਸੀਂ।
ਵਾਹ ਓਏ, ਡਰਾਈਵਰ ਤੋਂ ਭਾਲ, ਮੈਂ ਦਸ ਦਿਨ ਘਰੇ ਨਹੀਂ ਵੜਿਆ।
ਮੈਂ ਚੱਪਲ ਮਾਰੂੰਗੀ, ਪਾਗਲ ਜਾਣਾ ਹੋਵੇ।
ਉਹਦਾ ਕੋਈ ਗੱਡੀਆਂ ਵਾਲਿਆਂ ਨੂੰ ਪੁੱਛ ਪੁੱਛ ਕੇ
ਗੱਡੀ ਤੋੜਤੀ ਤੇਰੇ ਪਿੱਛੇ, ਵਾਹ ਓਏ ਤੇਰੇ।
ਆ ਗਿਆ ਮੰਮੀ ਪਾਪਾ।
ਅੱਛਾ ਜੀ,
ਆ ਸੁਣ ਲੈ ਤੇਰੇ
ਹੋਰ
ਅਸੀਂ ਤਾਂ ਘਰੇ ਨਹੀਂ
ਪਿਓ ਦੀ ਮੈਂ
ਅਸੀਂ ਤਾਂ
ਥੋੜੇ ਮੰਮੀ
ਖੜੇ।
ਰੋ ਰੋ ਮਰ ਗਏ।
ਮੈਂ ਤਾਂ ਭਰਾਵਾ ਬਹੁਤ ਸਾਰੇ ਰੁਪਈਏ ਵੀ
ਪਾਪਾ ਪਾਪਾ ਖਰੀਦ ਗਿਆ ਸੀ, ਖਰੀਦ ਗਿਆ ਸੀ।
ਓਏ ਹੋਰ ਰੁਪਈਏ ਸਾਡਾ ਚੇਕਾ
ਗਏ ਐਵੇਂ।
ਸੁਣ ਲੈ ਉਹਨਾਂ ਦੀ।
ਬੰਦਾ ਹੀ ਮਿਲ ਜੇ।
ਚੰਗਾ
ਹੁਣ ਕਿਹੜੇ ਹਿਸਾਬ ਨਾਲ ਨਿਕਲਿਆ ਫਿਰ?
ਮੈਂ ਤਾਂ ਬੰਦਾ ਸ਼ਿਕਾਰੀ ਸੀ ਬਹੁਤ।
ਕਿਹੜੇ ਪਾਸੇ ਟੱਪ ਗਿਆ ਸੀ?
ਮੈਂ ਤਾਂ ਭਰਾਵਾ ਜਿਉਂ ਜਿਹੜਾ ਵਾਹਣ ਜਿਹਾ ਪੈ ਕਰਿਆ ਸੀ ਆਪਾਂ, ਬਸ ਰੁਪਈਏ ਲੈ ਕੇ ਚਕਹਿਰੀਆਂ ਚੋਂ।
ਹਾਂ, ਅੱਛਾ, ਰਜਿਸਟਰੀ ਕਰਾ ਕੇ ਆਏ ਜਦੋਂ।
ਹਾਂ, ਤੇ ਮਤਲਬ ਵੀ ਮੈਂ ਰੁਪਈਏ ਲੈ ਕੇ ਉਹਨਾਂ ਨੂੰ ਆ ਗਿਆ। ਮੈਂ ਕਿਹਾ ਨਾ ਜਿਹੜਾ ਵਾਹਣ ਆਪਾਂ ਗਾਹਾਂ ਟਿੱਬਿਆਂ ਵਾਲਾ ਲਿਆ, ਮੈਂ ਕਿਹਾ ਮਤਲਬ ਵੀ ਉਹਦਾ ਬਿਆਨਾ ਭਰ ਦਿਆਂਗੇ ਸਵੇਰੇ।
ਹਾਂ ਹਾਂ ਹਾਂ।
ਤੇ ਮੈਂ ਉੱਥੋਂ ਸੜਕ ਤੇ ਤੁਰਿਆ, ਮੈਂ ਕਿਹਾ ਬਾਬਾ ਖੜੀ ਜੀਪ ਜੀ ਆਈ, ਮੈਨੂੰ ਕਹੇ ਜਾਣਾ ਅੱਡੇ ਤਾਈਂ।
ਅੱਛਾ।
ਮੈਂ ਕਿਹਾ ਚੱਲ ਕੋਈ ਜਾਣੂ ਹੋਣਗੇ, ਮੈਂ ਕਿਹਾ ਚਲੇ ਚੱਲਦੇ ਹਾਂ ਸ਼ੇਰਾ।
ਹਾਂ ਹਾਂ।
ਬਸ ਕੇਰਾ ਉਹਨਾਂ ਨੇ ਪਤਾ ਨੀ ਕੀ ਸੰਘਾਇਆ ਰੱਬ ਜਾਣੇ, ਕੋਈ ਸੁਰਤ ਨੀ।
ਅੱਛਾ
ਤੀਜੇ ਚੌਥੇ ਦਿਨ ਸੁਰਤ ਆਈ, ਮਤਲਬ ਵੱਡੀ ਸਾਰੀ ਸੁਭਾਅ ਜੀ ਉੱਥੇ ਛਿੱਟ ਰੱਖਿਆ ਨੇਰ ਕਬਾਰ, ਪੈਸੇ ਖੋਹ ਲਏ ਭਰਾਵਾ।
ਅੱਛਾ। ਪੈਸੇ ਖੋਲੇ। ਅੱਛਾ
ਤੇ ਮਤਲਬ ਕੁੱਟ ਮਾਰ ਕਰੀ ਬਹੁਤ। ਤੇ ਪਹਿਲਾਂ ਮੈਂ ਨੀਰਾ ਪਵਾਈ ਗਏ ਸਾਲ ਭਰ।
ਅੱਛਾ ਅੱਛਾ।
ਡੈਰੀ ਫਾਰਮ ਜਿਹਾ ਸੀ ਉਹਨਾਂ ਦਾ ਵੱਡਾ, ਫਿਰ ਫੈਕਟਰੀ ਸੀ ਸਪਰੇਅ ਦੀ ਮਤਲਬ।
ਠੀਕ ਹੈ।
ਉੱਥੇ ਲ- ਡੱਬੇ ਡੁੱਬੇ ਲੱਦਦੇ ਟਰੱਕਾਂ 'ਚ, ਤੇ ਉਹਦਾ ਕਿਤੇ ਟਰੱਕ ਵਾਲਾ ਮੁੰਡਾ ਹੁਸ਼ਿਆਰ ਸੀ, ਉਹ ਕੱਢ ਲਿਆ ਮੈਨੂੰ।
ਅੱਛਾ ਅੱਛਾ।
ਹਾਂ, ਕੰਮ ਗਲਤ ਹੋ ਗਿਆ ਸੀ, ਬੋਲਣ ਨਹੀਂ ਮੈਨੂੰ ਦਿੰਦੇ ਸੀ, ਕਿਸੇ ਨਾਲ ਗੱਲ ਕਰਨ ਵੀ ਦੱਸ ਨਾ ਦੇਵੇ,
ਗੈਰ ਬੰਦੇ ਨਾਲ।
ਹਾਂ ਵੀ ਦੱਸ।
ਗੈਰ ਨਿਗਾਹ ਰੱਖਦੇ।
ਹਾਂ,
ਪਾਪਾ
ਠੀਕ ਹੈ
ਉਹ ਤਾਂ ਮੈਂ ਫਿਰ ਪੜ੍ਹਿਆ ਸੀ, ਮੈਂ ਚਿੱਠੀ ਲਿਖ ਕੇ ਟਰੱਕ ਵਾਲੇ ਨੂੰ ਮਾਰੀ ਪੈਰਾਂ 'ਚ। ਉਹਨੇ ਪੜ੍ਹ ਕੇ ਫਿਰ ਉਹ ਹੁਸ਼ਿਆਰ ਸੀ ਬੰਦਾ, ਖਾਲਸਾ ਬੰਦਾ ਹੀ ਗਿਆਨੀ, ਉਹ ਕੱਢ ਲਿਆ ਬੰਦਾ, ਪੰਜਾਬੀ ਬੰਦਾ ਸੀ ਵਿਚਾਰਾ, ਬਹੁਤ ਚੰਗਾ, ਐਵੇਂ ਕਹਿ ਦਈਏ।
ਠੀਕ ਹੈ। ਅੱਛਾ।
ਨਹੀਂ ਠੀਕ ਆ।
ਪਾਪਾ ਪੈਸੇ ਖੋਲ ਲਏ ਸਾਰੇ।
ਹੋ ਤਾਂ ਲੈ ਹੋਰ ਕਿੱਥੇ ਗਏ ਖੋਲੇ ਦੱਸੀ ਜਾਂਦੇ ਵੀ ਕੋਈ
ਦੱਸੀ ਤਾਂ ਜਾਂਦਾ ਹੁਣ।
ਸਾਰੇ
ਦੱਸੀ ਦਾ ਜਾਂਦਾ ਹੈ।
ਕੁੱਟ ਮਾਰ ਕਰੀਆ ਚਾਦਰਾ ਕੁੱਟ ਵੀ ਮੁੰਡੇ ਨੂੰ ਨਹੀਂ ਦਬਾਇਆ ਯਾਰ, ਮੈਨੂੰ ਤਾਂ ਰਾਹ
ਚਾਚਾ ਚਾਚਾ
ਅੱਛਾ ਹਾਂ।
ਤੋਂ ਹੋਰ ਮਾਨਸਾ ਤੋਂ।
ਅੱਧੀ ਬਜੀਨ ਤੇਰੀ ਸੀ ਨਾ ਜਿਹੜੀ,
ਓਏ ਆਹੋ, ਕੋਈ ਨਹੀਂ ਯਾਰ, ਜ਼ਮੀਨ ਭਾਵੇਂ
ਹਾਂ, ਇਹ ਇੱਥੇ ਜਾਨ ਬਚਾ ਕੇ ਆ
ਤੇਰੀ ਤੇਰੀ ਮਾਂ ਦੀ ਲੰਨ ਦੇਤਾ ਨੇ, ਉਹ ਵੀ ਕਿਤਨਾ ਕਰਤੇ
ਕੰਜਰ ਦਾ ਬੰਦਾ ਮਥਾ ਬਚਾ ਸਾਲਾ ਜ਼ਮੀਨ
ਗਏ।
ਆ ਬਣ ਜੂਗੀ, ਉਹਦਾ ਕੀ ਆ।
ਦਾ।
ਜ਼ਮੀਨ ਤਾਂ ਹੋਰ ਲੈਣੀ ਸੀ ਤਾਂ ਹੀ ਤਾਂ ਵੇਚੀ ਗਾ ਵੱਧ ਬਣ ਗਈ ਸੀ।
ਹਾਂ,
ਹੈਂ?
ਉਹ ਟੁੱਟਮੀ ਸੀਗੀ, ਉਹ ਕਮਲਿਆ ਲੰਨਾ, ਉਹ ਗਾਹਾਂ ਵੱਧ ਬਣ ਗਈ ਤਾਂ ਵੇਚੀ ਸੀ। ਉਹ ਉੱਥੇ ਠੀਕ ਨਾਲ ਅਸੀਂ ਆਪਣੀਆਂ ਟੁੱਟਮੀਆਂ ਗਾਹਾਂ ਡੂਢ ਕਿੱਲਾ ਬਣ ਗਈ ਸੀ।
ਬੇਟੀ ਤਾਂ ਸੀ ਦੀ ਫਿਰ ਦੂਧ ਕਿਹੜਾ ਤੂੰ ਚਾਚੇ ਦੀ ਵੀ ਮਾਂ ਦੀ ਲੰਨ ਦੇਤਾ ਨਾਲ।
ਕੋਈ ਨਹੀਂ, ਜ਼ਮੀਨ
ਓਏ ਕੋਈ ਨਹੀਂ
ਉਹ
ਤਿੰਨ ਤਿੰਨ
ਹੋਰ ਬਣ ਜੂ।
ਬੰਦਾ ਆ ਗਿਆ।
ਜ਼ਮੀਨ ਹੋਰ।
ਕਨਾਲਾਂ ਇਹਦੀਆਂ ਵੀ ਦਈਆਂ ਚਾਚਾ।
ਹੋਰ ਠੀਕ ਠੀਕ ਰਹਿੰਦਾ ਸਰੀਰ ਤੇਰਾ?
ਸੁਣਦਾ ਤੇਰਾ ਚਮਲਾਇਆ।
ਪਾਪਾ ਪਾਪਾ
ਹਾਂ ਠੀਕ ਆ।
ਅੱਛਾ, ਫਿਰ ਭਾਰੀ ਬਾਹਲੀ ਹੋ ਗਈ।
ਹਾਂ
ਮੈਂ
ਪਾਰੀ ਤਾਂ ਫਿਰ ਤੈਨੂੰ
ਪਾਪਾ ਰਾ
ਝੋਰਾ ਝੋਰਾ ਵਾਲਾ ਕਰਿਆ ਹੁਆ ਨਾ, ਤੂੰ
ਪਤਾ। ਹਾਂ
ਪਾਪਾ ਤੇਰਾ ਬਾ
ਆਖਿਆ ਉਹ ਚੰਗਾ ਭੈਣ ਚੁੱਦੀ ਪਰੇ ਖੜਾ ਛੁੱਟਿਆ।
ਨਾ ਨਾ ਮੈਂ ਤਾਂ ਬਹੁਤ ਸੁੱਖਾ ਸੁੱਖੀਆਂ।
ਰੋਂਦੀ ਸੀ, ਰੋਂਦੀ ਸੀ,
ਰੋਂਦੀ ਸੀ।
ਹਾਂ
ਰੰਗ ਕਾਲਾ ਹੋ ਗਿਆ ਇਹਦਾ।
ਹਾਂ,
ਵਧਾਈਆਂ ਲੈਂਦੇ ਸੀ ਅਸੀਂ ਢਿੱਡ ਪੀੜ ਦੀਆਂ।
ਇਹਨੂੰ ਪੁੱਛ ਲੈ ਲੈ
ਅੱਛਾ, ਦਵਾਈਆਂ ਤਾਂ ਲੈਣੀਆਂ ਸੀ, ਘੋਟਾ ਮਗਰ ਬੰਤ ਭਾਈ ਇਹਨੇ ਭੈਣ ਦੀ ਫੁੱਦੀ ਕੀ ਮਗਰ ਆਏ।
ਹਾਂ ਨਾ ਨਾ ਪਾਪਾ ਗੱਲ ਸੁਣ ਮੇਰੀ, ਮੈਂ ਮੋੜਾ ਕੱਢ ਕੇ ਨਿਗਾਹ ਰੱਖਦਾ ਸੀ। ਹਾਂ ਇਹ
ਅੱਛਾ, ਫੇਰ ਕੰਜਰਾ ਬਾਹ ਹੋਈ ਤੇਰੇ ਜਵਾਨਾ, ਫੇਰ ਤਾਂ ਤੂੰ ਮੂਵੀ ਮੇਕਰ ਬਣੇਗਾ।
ਪਾਪਾ ਗੱਲ ਪਤਾ ਕੀ ਸੀ, ਇਹ ਨਾ ਇਹਨੂੰ ਫਿਰਦਾ ਤਾਂ ਸੀ ਮੰਮੀ ਦੀ, ਪਰ ਮੈਂ ਨਿਗਾਹ ਰੱਖਦਾ ਸੀ।
ਹਾਂ ਹਾਂ ਆ ਕੰਜਰ ਦੇ ਛਾ ਜਮਾ ਮੇਰੇ ਤੇ ਗਿਆ ਹਨਾ ਓਏ।
ਕੀ ਕਹੀ ਜਾਂਦਾ ਵੇ ਗੋਦੂ।
ਇਹ ਇਹ ਕਾਨੇ ਦੇ ਦਫਾ ਨਹੀਂ ਪਿਆ, ਨਹੀਂ ਤਾਂ ਬਾਹਰ ਦਿੰਦਾ।
ਬਸ ਠੀਕ ਆ, ਬਾਂ ਚੰਤ ਰਵੇ।
ਹਾਂ ਨਹੀਂ ਤਾਂ ਪਾਪਾ ਤੇਰੇ ਤੇਰੇ ਸਾਹਬ ਤੇ ਨਹੀਂ ਹੋਣਾ ਸੀ, ਥੁੱਲੀ ਤਾਰ ਦਿੰਦਾ।
ਹਾਂ, ਉਂਝ ਤਾਂ ਪਾਨ ਦਾ ਪੜਾਕੇ ਛਾ ਦਿਆ ਕੰਜਰ ਦਿਆ ਓਏ।
ਹਾਂ ਹਾਂ ਹਾਂ
ਕੀ ਕਹੀ ਜਾਂਦਾ ਏ?
ਇਸ ਇਸ ਗੱਲ ਇਹ
ਚਾਚਾ ਇਹ ਕਹਿੰਦਾ ਕਈ ਆਪਣੀ
ਤੇਰੀ ਗੱਲ ਹੀ ਕਰੀ ਆ।
ਕਹਿੰਦਾ ਇਹ ਕਹਿੰਦਾ ਬਾਪੂ ਤੇਰੇ ਮਗਰੋਂ ਇੱਕ ਦਿਨ ਵੀ ਨਾਗਾ ਨਹੀਂ ਪਾਇਆ, ਰੋਜ਼ ਸਕੂਲ ਜਾਂਦਾ ਸੀ।
ਕਮਾਣੀ ਦੀ। ਹਾਂ
ਅੱਛਾ ਹਾਂ, ਇਹ ਤਾਂ ਇਹ ਤਾਂ ਗੱਲ ਹੈ ਖਰਾ।
ਹਾਂ, ਇਹ ਗੱਲ ਕਰ। ਹਾਂ, ਕਹਿੰਦਾ ਮੈਂ ਨਹੀਂ।
ਜਦੋਂ ਪਾਪਾ ਤੂੰ ਜਦੋਂ ਗਿਆ ਨਾ ਉਦੋਂ ਮੈਂ ਲੱਗੇ ਜੀ ਸੀ ਨਾ, ਹੁਣ ਤੀਜੀ ਤੋਂ ਰਿਹਾ
ਹਾਂ ਹਾਂ, ਆਈ ਲੱਗੇ ਜੀ ਚ ਬੱਲੇ ਪੂਰੇ ਮਾਰਾ ਮ- ਕੋਈ ਤੈਨੂੰ
ਹਾਂ
ਮੋਜਾ ਲੱਗ ਗਿਆ ਪਾਪਾ।
ਤੈਨੂੰ ਕੋਈ ਉਹ ਵੀ ਮਿਲਿਆ ਉਹ ਜਿਹੜੇ ਦਿੰਦੇ ਹੁੰਦੇ ਆ?
ਹਾਂ ਹਾਂ ਮਿਲਿਆ।
ਨਾ
ਮੈਡਲ
ਮੋੜ ਕੇ
ਮੈਂ ਇੱਕ
ਹਾਂ
ਮੋੜ ਕੇ ਅਸੀਂ ਕਲਾਸ ਕਰਤਾ।
ਪਾਪਾ ਮੈਨੂੰ ਗਲ ਵਿੱਚ ਪਾਉਣ ਮਿਲਿਆ ਸੀ।
ਮੈਡਲ ਮਿਲਿਆ? ਵਾਹ, ਤੂੰ- ਮੈਂ ਵੀ ਆਈ ਮੈਡਲ ਲਿਆਉਂਦਾ ਨਾ ਤੇਰੇ ਵਾਂਗੂ।
ਹਾਂ, ਹੂੰ, ਮੁੰਡਾ ਫਿਰ ਤੇਰਾ ਹੈ।
ਪਾਪਾ ਪੁੱਛੀ ਪੀ ਮੈਂ ਤਾਂ ਤੀਜੀ ਜੋ ਗਿਆ ਨਾ।
ਹਾਂ, ਇਹ ਪੂਛੀ ਵੀ ਅੰਗਰੇਜ਼ੀ ਚ ਬੋਲਦਾ।
ਹਾਂ ਹਾਂ
ਪਾਪਾ ਇਹ ਜਦੋਂ ਪਲੇਲ ਹੁੰਦੀ ਹੈ ਨਾ ਉਦੋਂ ਕਰਦੇ ਸੀ।
ਹਾਂ ਹਾਂ, ਸੀਟੀ ਤੂੰ ਮਾਰਦਾ ਹੋਏਗਾ ਅਪ੍ਰੈਲ ਤੇ।
ਚੀਟੀ ਮਾਰਦਾ ਸੀ।
ਬੰਤ,
ਠੀਕ
ਹਾਂ,
ਮੈਂ ਤਾਂ ਕਹਿੰਦਾ ਯਾਰ ਤੁਸੀਂ ਪੜਤਾਲ ਕਰ ਲਓ ਯਾਰ,
ਠੀਕ ਆ।
ਕਾਦੀ
ਅੱਜ ਕੱਲ ਬੰਦੇ ਨੂੰ ਹੋਰ ਹੀ ਬਣਾ ਕੇ ਤੋਰ ਦਿੰਦੇ ਆ।
ਵੀ ਕੋਈ ਹੋਰ ਬੰਦਾ ਆ ਗਿਆ ਹੋਵੇ ਨਾ, ਬੰਦਾ ਗਮਾਚਾ ਹੈ।
ਪਾਪਾ ਗੱਲ ਸੁਣ ਮੇਰੀ,
ਹਾਂ, ਕੀ ਪਤਾ ਹੁੰਦਾ,
ਇਹ ਵੀ ਗੱਲ ਸਹੀ ਆ ਨਾ ਤੇਰੀ।
ਆ ਚਾਚਾ ਨਹੀਂ ਹੈਗਾ ਜਿਹੜਾ ਚਾਚਾ ਟੇਮੀ
ਜਮਾ ਪੱਕੀ ਆ।
ਕੋਈ ਨਿਸ਼ਾਨੀ ਦਾ ਪੁੱਛ ਲੂ ਡਰਾਈਵਰ ਤੂੰ, ਮੈਨੂੰ ਤਾਂ ਇਹ ਆਖੂਗਾ ਫੇਰ
ਬਾਲੇ ਬੇਇੱਜ਼ਤੀ ਨਾ ਕਹੀ ਜਾ,
ਨਾ ਨਾ ਮੈਂ ਪਾਪੇ ਨੂੰ ਦੱਲਾਂ ਦੱਸਦਾ
ਵੀ ਮੇਰੇ
ਤੇਰਾ ਭਾਈ ਆ
ਸਾਰੀਆਂ,
ਬਾਲੇ ਘਰ ਦੇ ਦੱਸੀ
ਯਾਰ,
ਉਹ ਮੈਨੂੰ ਇਹ ਆਖੂ ਮੇਰੇ ਤੇ ਰਾਜੀ
ਜਾਂਦਾ।
ਪਰ ਪਾਪੇ ਨੂੰ ਦੱਸਣਾ ਤਾਂ ਹੈਗਾ ਹੀ ਆ,
ਨਹੀਂ। ਤੂੰ ਪੁੱਛ ਤਾਂ ਸਹੀ ਕੋਈ
ਤੂੰ ਦੇਖ ਕੋਈ
ਕੋਈ ਖਰਾਬੀ
ਨਿਸ਼ਾਨੀਆਂ।
ਨਿਸ਼ਾਨੀ ਨਿਸ਼ੂਨੀ ਕੀ ਸੀ ਠੋਕੇ।
ਪੈ ਜੇ ਕੰਮ 'ਚ।
ਸ਼ਾਇਦ ਹੁਣ ਕੰਜਾ ਸਾਡੇ ਘਰ ਦਾ ਤੈਨੂੰ ਪਤਾ ਹੀ ਹੈ।
ਓਏ ਆਏ ਨਹੀਂ ਤੇ
ਕਾਹਦੀ ਗੱਲ ਕਰਦੇ ਹੋ?
ਹੈਂ, ਮੈਂ ਕਿਹਾ ਭਰਾਵਾ ਜਵਾਨਾ ਗਲਤ ਹੈ, ਕੀ ਹੈ, ਕੁਛ ਨੇ ਕਹਿਤਾ ਵੀ ਬੰਦਾ ਗਵਾਚਾ ਨਾ, ਕੋਈ ਹੋਰ ਬੰਦਾ ਹੀ ਤੋਰਤਾ ਹੋਵੇ, ਬੰਦੇ ਮਿਲ
ਕਾਹਦੀ ਗੱਲ ਕਰ?
ਆਹ ਗੱਲ ਆ ਕਰਦੇ ਸੀਗੇ।
ਜਾਂਦੀਆਂ ਸ਼ਕਲਾਂ।
ਅੱਛਾ, ਮਤਲਬ ਵੀ ਮੈਂ ਹੋਰ ਤੋਰਤਾ
ਹੋਰ ਹੁਣ
ਹਾਂ
ਤੁਹਾਡਾ ਤੇਰਾ ਬਹਿ ਜੇ ਬੇੜਾ ਤੇਰਾ ਬੰਤ, ਤੇਰੇ ਕੀੜੇ ਪੈ ਕੇ ਮਰੇਗਾ।
ਕੀ ਪਤਾ ਲੱਗਦਾ। ਲੈ ਦੇਖ ਲੈ ਡਰਾਈਵਰਾ।
ਲੈ
ਹਾਂ, ਮੈਂ ਹੋਰ
ਚਾਚਾ
ਅਸੀਂ ਬਾਪੂ ਦਾ ਗੱਲ ਕਰੀਏ।
ਤੋਰਤਾ।
ਹਾਂ,
ਹੋਰ ਕੋਈ ਹੋਰ ਕੋਈ ਬੰਦਾ ਹੈ?
ਹਾਂ,
ਹੋਰ ਹੁਣ ਕੰਜਰ ਦਾ ਹੋ ਸਕਦਾ ਹੈ।
ਹਾਂ,
ਹੋਰ
ਪਛਾਣ ਕੱਢ ਨਾ ਤੂੰ,
ਹੈਂ, ਤੂੰ
ਤੋਰਤਾ ਨਾ ਇਹ
ਤੂੰ ਪਛਾਣ ਕੱਢ।
ਕੱਢ ਤੇਰੇ ਭਾਪੇ ਤੇਰੇ ਕੋਈ ਨਿਸ਼ਾਨੀ ਨਹੀਂ।
ਮਰੀ ਜਨ। ਨਹੀਂ, ਮੈਂ ਉਹੀ ਕਹਤਾ ਵੀ ਮੈਂ ਬਾਂਦਰਾ ਤੂੰ ਪੁੱਛ ਲੈ ਚਾਚੇ ਤੋਂ।
ਤੋਂ ਜਾਂ ਮੈਂ ਤੈਨੂੰ ਕਿਵੇਂ ਸਿਆਣ ਲਿਆ?
ਕਹਿਣ ਨੂੰ ਕੀ ਆ ਯਾਰ, ਅਗਲਾ ਸੌ ਕੁਛ ਕਹਿ ਦਿੰਦਾ ਹੈ।
ਮੈਂ ਤੈਨੂੰ ਕਿਵੇਂ ਮੁੰਡੇ ਨੂੰ ਗੋਜੂ ਨੂੰ ਕਿਵੇਂ ਸਿਆਣ
ਹਾਂ
ਭੁੱਖਾ ਮਰਦਾ ਕਿ
ਲੂੰ?
ਸਿਆਣ ਲਿਆ।
ਨਹੀਂ
ਹਾਂ।
ਮਾਰੀ ਜਾਂਦਾ ਤੂੰ ਐਵੇਂ ਯਾਰ ਉਹੀ ਗੱਲਾਂ।
ਗੋਲੂ?
ਆਏ ਕਰ, ਆਏ ਕਰ ਪੁੱਤ।
ਪਾਪਾ, ਗੱਲ ਸੁਣ ਮੇਰੀ। ਆਹ ਜਿਹੜਾ ਚਾਚਾ ਬੈਠਾ ਨਾ ਛੱਟੀ ਟੇਮੀ, ਇਹ ਨਾ ਬੁੱਢੀਆਂ ਦੀ ਨੈਂਦਾ ਹੈ।
ਹੂੰ ਹੂੰ ਅੱਛਾ,
ਬੰਤ, ਬੰਤ,
ਹਰਛ ਨਾ ਜਾਂਦਾ ਪੰਡਣਾ ਸੋਚ।
ਆਓ।
ਕੱਢਣ ਦੇ ਪਾਦੇ ਨੂੰ।
ਬੇਗਲ,
ਮੋਤੀ ਜੀ ਹੈ
ਐਸੀ ਗੱਲ ਕੀ ਕਰਦੇ ਹੁੰਦੇ ਆ?
ਮੇਰੀ ਸੁਣ ਗੱਲ, ਇਹਨੂੰ ਕਰ ਲੈ
ਕਾਲੇ ਜਿਹੇ ਰੰਗ ਦੀ ਮੋਤੀ ਜੀ ਹੈ, ਦਿਨ
ਅੱਛਾ,
ਨੂੰ ਕਰ।
ਰਾਤ ਭੜਕਾਉਂਦਾ ਹੈ।
ਮੈਂ ਕੱਢਣ ਦੇ ਪਾਦੇ
ਓਏ ਇੱਧਰ ਗੱਲ ਸੁਣ ਤੇਰੀ ਮਾਂ ਦੀ, ਇੱਧਰ ਗੱਲ ਸੁਣ ਲੈ ਤੇਰੀ ਮਾਂ ਦੀ।
ਮੈਨੂੰ ਪਤਾ ਹੈ।
ਹਾਂ, ਆਵਾਜ਼
ਕਿਆ ਉਧਰ ਵੀ
ਇੱਧਰ ਗੱਲ ਸੁਣ ਮੇਰੀ,
ਮਾਰਦੀ ਆ।
ਹਾਂ ਮੰਮੀ।
ਤੂੰ ਐ ਕਰੇ ਨਿਸ਼ਾਨੀ ਕਹਿੰਦੇ ਨਾ, ਤੂੰ ਮੇਰਾ ਟੋਕ ਕੇ ਦੇਖ ਲੈ, ਜੇ ਤੇਰੇ ਵਿਚਾਲੇ ਗਲਾ ਜਾ ਹੋਇਆ ਫੇਰ ਤਾਂ ਉਹੀ ਆ, ਨਾ ਹੋਇਆ ਫੇਰ ਹੋਰ ਆ।
ਮੰਮੀ, ਮੰਮੀ, ਗੱਲ ਸੁਣ ਮੇਰੀ। ਮ- ਮੰਮੀ, ਗੱਲ ਤਾਂ ਸੁਣ।
ਹੱਥ ਮਾਰ ਲੈ ਮੜਾ ਜਾ।
ਮੈਂ ਮੈਂ ਵੱਡਾ ਮੁੰਡਾ ਛਾਣਾ ਤੇ ਮੈਂ ਤਾਂ ਚੰਗਾ ਨਹੀਂ ਲੱਗਦਾ ਤੇ ਹੱਕ ਤੇਰਾ ਬੰਦਾ ਤੂੰ ਤੋਂ।
ਹਾਂ,
ਆ ਜਾ, ਆ ਜਾ, ਆ ਜਾ।
ਨੀ ਕੋਲੇ ਕੋਲੇ ਹੋਈ ਨਾ ਤੂੰ ਤੜਕੇ ਦਾ।
ਕਾਹਦੀ ਗੱਲ ਕਰਦੇ ਹੋ ਯਾਰ, ਮੈਨੂੰ ਸਮਝੋ ਬਾਹਰ ਹੋਈ ਜਾਂਦੀ ਹੈ ਗੱਲ।
ਪਾਪਾ, ਮੰਮੀ ਕਹਿੰਦੀ ਤੇਰੇ ਤੇਰੇ ਪਾਪੇ ਦੇ ਟੱਟੇ ਫੜਨੇ ਆ।
ਉਹ ਚੰਦ
ਓ ਹੈ ਹੱਜਾ
ਪ੍ਰਤੀ ਚੋਦਤ ਲੱਗਾ
ਇਹ ਗੱਲ ਕਰਦੇ
ਗਾ ਯਾਰ,
ਮੈਨੂੰ ਮੂੰਹ ਤੇ।
ਹੁੰਦੇ ਆ ਜਮੇ ਯਾਰ।
ਪਤਾ ਨਹੀਂ ਆਪਾਂ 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 ਇੱਧਰ ਜਾਂਦੇ ਆ।
ਹਾਂ
ਬਾਜ ਜਾ ਪਾਜਾ ਪਾਜਾ, ਕਿਤਾਬ ਪੜ੍ਹ ਲੈ ਤੜਕੇ ਪੇਪਰ ਅਸ਼ਰਾ।
ਬਹਿ ਜਾ ਇੱਥੇ।
ਤੜਕੇ ਮੇਰਾ ਅੰਗਰੇਜ਼ੀ ਦਾ ਪੇਪਰ ਹੈ।
ਹਾਂ ਇੱਥੇ ਬਹਿ ਜਾ,
ਆਹੋ ਪੜ੍ਹ ਲਾ।
ਬਹਿ ਜਾ, ਬਹਿ ਜਾ।
ਸਕੂਲ ਜਾਏਗਾ ਸ਼ੇਰਾ?
ਮੇਰੇ ਮੇਰੇ ਸਾ- ਮੇਰੇ ਸਾਰਾ ਯਾਦ ਹੈ।
ਹੈ ਉਹ ਚੰਦ, ਭਲਾ ਆਪਣੇ ਮੈਸਾਂ ਕਹਿ ਹੁੰਦੀਆਂ ਸੀ ਉਹ ਤੂੰ ਗਿਆ ਹੈ?
ਹਾਂ ਪੜ੍ਹ। ਹੈਂ, ਮੈਂ ਥਾਂ ਬਾਈ ਆਪਣੇ ਮਤਲਬ ਇੱਕ ਤਾਂ ਫੂਲੀ ਜੀ ਟੁੱਟੇ ਸਿੰਘ ਵਾਲੀ, ਤੇ ਇੱਕ ਕੱਟਾ ਸੀ ਜਿਹਦਾ ਕੰਨ ਵੱਢਿਆ ਸੀ ਆਪਣੇ ਕੁੱਤੇ ਨੇ ਬੁਰਕ ਕੱਢਿਆ, ਤੇ ਮਤਲਬ ਇੱਕ ਗਾਂ
ਅੱਛਾ ਅੱਛਾ
ਪਾਪਾ ਮੋਜਾਂ ਲੱਗਦੀ।
ਤੇ ਇੱਕ ਅਫਸਰ ਝੋਟੀ, ਬਸ ਆਹ ਪਸ਼ੂ ਸੀ, ਇੱਕ ਬਲਦ ਖਾਕੀ ਆ ਗੋਰਾ ਜਿਹਾ।
ਅੱਛਾ।
ਕਿਉਂ ਆਹੀ ਨਿਸ਼ਾ ਪਸ਼ੂ ਸੀ?
ਹਾਂ ਪਸ਼ੂ ਦਾ ਘਰ ਸਹੀ ਦੱਸਤੇ ਭਾਈ ਇਹਨੇ।
ਲੈ, ਹੋਰ ਕੰਜਰ ਜੋ ਮੈਂ ਹੋਰ ਬੰਦਾ ਯਾਰ, ਮੈਂ ਤਵਾਰੀ ਹੈ ਨਹੀਂ ਯਾਰ, ਜੋ ਸਾਮਾ ਮੂਹਰੇ ਬੈਠਾ ਯਾਰ ਮੈਂ।
ਉਹ ਐ ਪਤਾ ਨਹੀਂ ਲੱਗਦਾ।
ਇਹ ਤਾਂ ਗੱਲ
ਪਤਾ ਨਹੀਂ ਲੱਗਦਾ ਕਮਾਲ।
ਤੇ ਟਰੈਕਟਰ ਕਿਹੜਾ ਸੀ ਆਪਣੇ ਕੋਲੇ?
ਟਰੈਕਟਰ ਉਦੋਂ ਮਤਲਬ ਹੁਣ ਤਾਂ ਭਾਈ ਕੋਈ ਲਿਆ ਹਮੇ, ਉਦੋਂ ਉਹ ਸੀ ਆਪਣਾ ਤੇਰਾ ਸਗਰਾਜ ਨਹੀਂ ਪੁਰਾਣਾ ਹਰਾਜ ਆਪਣੇ ਕੋਲੇ ਬਾਪੂ
ਪਾਪਾ,
ਇਹ ਕਿੱਥੇ ਕੀ ਲਿਆਉਣਾ?
ਆ।
ਠੀਕ ਹੈ।
ਹੈਂ?
ਪਾਪਾ, ਮੈਂ ਕਬੂਤਰ ਰੱਖ ਲੈ, ਬਾਜੀ ਜਿੱਤੂ।
ਅੱਛਾ,
ਆ ਦੇਖ, ਚਿੱਟਾ ਕਬੂਤਰ ਹੈ।
ਇਹਨੂੰ ਛੜਾ ਐ ਕਰ, ਨਿੱਘੇ ਥਾਂ ਤਾਂ ਰਾਂਝਾ ਦੇ ਉਹ ਕਹਾਂ ਬੱਚੇ ਬਣ ਜਾਣਗੇ।
ਹੈਂ ਪਾਪਾ, ਫਿਰ ਬੱਚੇ ਆਪਾਂ ਬਾਜੀ ਤੇ ਛੱਡਾਂਗੇ।
ਹੈਂ? ਹਾਂ ਬਾਜੀ ਤੇ ਛੱਡਾਂਗੇ।
ਤੂੰ ਚੱਲੇ ਨਾ ਨਾਲ ਮੇਰੇ
ਮੈਂ ਤਾਂ ਉੱਥੇ ਕੋਈ ਬੁੰਡ ਦੇਣੀ ਆ ਕਾਪੀ ਵਾਲੇ ਨੂੰ, ਮੈਂ ਉੱਥੇ ਹੀ ਕਰਨਾ।
ਤੇ ਦੇ ਲੈਣਾ, ਦੇ ਦੀ ਕੋਈ ਗੱਲ ਨਹੀਂ।
ਹਾਂ ਤੂੰ ਛੱਡੀ, ਤੂੰ ਜਿੱਤ ਜੇ- ਮੈਂ ਤੈਨੂੰ।
ਫਿਰ ਫਿਰ ਪਾਪਾ, ਗੱਲ ਸੁਣ ਮੇਰੀ, ਜੇ ਤੂੰ ਬੋਲਦੇ ਕਿ ਆਪਣੇ ਟਾਈਮ ਨਹੀਂ ਲਾਣੇ ਕਬੂਤਰ ਦੇ, ਪੱਕੀ ਗੱਲ ਹੈ।
ਹੈਂ? ਅੱਛਾ, ਮੇਰੀ ਭਾਵਾਂ ਦੀ ਬੁੰਡ ਪਾੜ ਕੇ ਤੈਨੂੰ ਕਬੂਤਰ ਦੀ ਹੈ ਟਾਈਮ ਦੀ।
ਫਿਰ ਬਾਜੀ ਜਿੱਤਾਂ ਦੇ ਪੈਸੇ ਆਉਣਗੇ, ਮੋਜਾਂ ਲੱਗੀਆਂ ਪਾਪਾ।
ਹਾਂ ਸਾਲਾ ਪੈ ਪੂ ਪੂਈ ਜਾ ਪਰੇ ਲੈ ਜਾ ਓਏ।
ਹੈਂ? ਚੰਗਾ ਪਾਪਾ,
ਆ ਰੱਖਿਆ ਪਰਾਂ ਚਿਹਰੇ ਨੂੰ।
ਰੱਖਿਆ ਪਰੇ ਆਂਡਾ ਤਰੂ ਸਵੇਰੇ ਨਿਗਾ ਆ ਪਾ ਦੇ ਚੋਗਾ।
ਆਂਡਾ ਚੜੂ ਤੇ ਮੇਰੇ ਟੋ ਟੋਗਾ ਪਾ ਦਾਂ ਨਾ।
ਹਾਂ ਦਾਣੇ ਪਾ ਦੇ।
ਹਾਂ ਇੱਕ ਇੱਕ ਗੱਲ ਹੋਰ ਆ, ਜਿਹੜੇ ਲੋਟ ਤੂੰ ਪੜ੍ਹਿਆ ਨਾ, ਤੂੰ ਮੈਨੂੰ ਐਂ ਲੱਗਦਾ ਖੇਡ ਵੀ ਸਾਰੀ ਜਾਣਦਾ ਹੋਏਗਾ ਨਾ।
ਜਾਣਦਾ ਪਾਪਾ।
ਹਾਂ
ਮੈਂ ਇਹਨਾਂ ਨੂੰ ਵਧਾਈਆਂ ਦੇਣਾ ਆਲੂ ਬੁਖਾਰਾ।
ਊਂ ਨਾ ਕਿਸੇ ਕਬੂਤਰੀ ਦੇ ਲੁੱਲੀ ਚੱਕੀਆਂ ਹੀ ਪਰਾਉਣੇ ਹੱਥ ਬਣਾ ਲਾ, ਜਾਨਵਰ ਦਾ ਖੜਾ ਛੱਡ ਧਰ ਦੇ ਨੂੰ, ਧਰ ਦੇ, ਧਰ ਦੇ।
ਨਾ ਪਾਪਾ, ਪਾਪਾ ਉਹ ਚੰਗੇ ਤਾਂ ਅ, ਮੈਂ ਮੈਂ ਬਾਜੀ ਤੇ ਛੱਡਣੇ ਐ।
ਬਾਜੀ ਤੇ ਛੱਡਿਆ ਭੈਣ ਦੀ ਫੁੱਦੀ ਜੰਡ ਵਾਲੀ ਜਿਹੜਾ ਹਰਜਿੰਦਰ ਆ।
ਪਾਪਾ ਲੀਲਾ ਰੰਗ ਲਾ ਦਾ, ਰੀ- ਲੀਲਾ ਰੰਗ ਲਾ ਦਾ।
ਹੈਂ, ਕੋਈ ਲੀਲੇ ਰੰਗ ਨਾਲ ਕੀ ਫੁੱਦੀ ਭੈਣ ਦੀ ਭੋਰ ਬਣ ਜੂ ਇਹ ਧਰੇ ਨੂੰ ਸਾਲਾ।
ਪਾਪਾ ਮੈਂ ਮੈਂ ਇਹਨਾਂ ਨੂੰ ਨਾ ਸੌਂਤ ਦੇਣਾ ਸੌਂਤ।
ਹੈਂ,
ਓਏ ਭਾਗ ਜਾ ਓਏ ਧੀ
ਪਰਾਂ
ਬਾਗ ਜਾ
ਚੋਦ
ਵਗ ਜਾ
ਸਰਕਾਰ
ਧਰਿਆ ਇਹਨਾਂ ਨੂੰ
ਯਾਰ,
ਸਿਆ।
ਜਾਨਾ ਜਾਨਾ ਜਾਨ।
ਸਾਲਾ।
ਫਿਰ ਫਿਰ ਖਾ ਲਿਆ ਯਾਰ, ਕਾਹਦਾ ਯਾਰ, ਇਹਨੂੰ ਮਾੜਾ ਮੋਟਾ ਸਮਝਾ ਦਿੰਦੀ
ਕੰਨ ਖਾਈ ਜਾਂਦਾ। ਅੱਲਾ
ਮੈਂ ਕੀ ਸਮਝਾਵਾਂ?
ਪਰਾਹੁਣੇ ਨੂੰ।
ਆ ਤੇਰੇ ਪਾਪੇ ਦੀਆਂ ਲੱਤਾਂ ਲੁੱਤਾਂ ਘੁੱਟ ਦੇ।
ਓਏ ਹੈ ਨਹੀਂ ਭਰਾਵਾ ਮੋਟੀ ਮੱਤ ਦਾ।
ਇਹ ਕੋਈ ਪਿਛਲੇ ਜਨਮ ਦਾ ਪਾਪ ਕਰਿਆ ਜਿਹੜਾ ਜਮਜੂਤ ਜੰਮ ਪਏ ਭੈਣ ਦਾ ਲੰਨ।
ਉਹ ਚੰਦਾ, ਤੂੰ ਹੀ ਥੱਕਿਆ ਫਿਰ ਪੈ ਜਾ ਯਾਰ, ਮੈਂ ਵੀ ਪੈਣਾ, ਡਰਾਈਵਰ ਨੇ ਵੀ ਜਾਣਾ ਹੈ।
ਹੋ ਨਿਸ਼ਾਨੀ ਕੋਈ ਹੋਰ ਪੁੱਛਣੀ ਹੈ ਜਮਾ ਥਾਮੀ ਵੀ ਦੱਸ ਤੂੰ। ਮੈਂ
ਆ ਹੁਣ ਭਾਈ ਪੁੱਛ ਲੈ।
ਬਸ ਹੁਣ ਕੀ ਨਿਸ਼ਾਨੀ ਪੁੱਛਣੀ ਹੈ?
ਨਹੀਂ ਕਈ ਵਾਰੀ ਡਰਾਈਵਰ ਕੋ ਭੁਲੇਖਾ ਰਹਿ ਭਾਈ।
ਆ ਹੁੰਦਾ ਹੀ ਹੈ।
ਨਾ ਨਾ, ਬਸ ਕੋਈ ਭੁਲੇਖਾ ਨਹੀਂ।
ਪੁੱਛ ਲੈ ਵੇ ਡਰਾਈਵਰਾ ਹੋਰ।
ਇਹ ਤਾਂ ਮੈਂ ਤੈਨੂੰ ਲੈ ਜਮਾ ਪੱਕੀ ਨਿਸ਼ਾਨੀ ਦੱਸ ਰਿਹਾ, ਕੋਈ ਰਾਤ ਨੂੰ ਕੀ ਨੀਂਦ ਸੌਖੀ ਆ ਜੇ।
ਬਸ ਹੁਣ ਤੈਨੂੰ ਤਾਂ ਹੀ ਪਤਾ ਲੱਗ ਜੂਗਾ।
ਦੱਸ ਦੇ।
ਆਹ ਤਾਂ ਠੀਕ ਹੈ ਗੱਲ।
ਦੱਸ ਦੇ।
ਜਦੋਂ ਆਪਣੇ ਮਤਲਬ ਵੀ ਨਰਮੇ ਦੀ ਟਰਾਲੀ ਭਰਦੇ ਸੀ, ਕਿਰਾਏ ਤੇ ਟਰੈਕਟਰ ਸੀ, ਸਾਡੇ ਨਾਲ ਸੀਰੀ ਹੁੰਦਾ ਸੀ ਚੰਦ ਤਾਰਾ।
ਹੂੰ। ਅੱਛਾ।
ਉਦੋਂ ਵਾਹਵਾ ਹੀ ਅਸੀਂ, ਮੈਂ ਤਾਂ ਖੈਰ ਗੱਭਰੂ ਸੀ, ਇਹ ਬੱਤ ਜੇਰਾ। ਇਹ ਨਰਮੇ ਤੇ ਖੇਡੀ ਗਿਆ ਬੰਟ ਭਾਈ, ਖੇਡੀ ਗਿਆ ਤੇ ਉਹ ਵਹਿ ਸੀ ਕੰਜਰ ਦਾ।
ਅੱਛਾ। ਅੱਛਾ।
ਉਹਨੇ ਤਾਂ ਜੀ ਦੂਏ ਲੋਟ ਕਰ ਲਿਆ ਤੇ ਮੈਂ ਜਦੋਂ ਪੰਡ ਪਾਉਣ ਗਿਆ ਦੁਬਾਰੇ, ਮੈਂ ਕਿਹਾ ਇਹ ਓਏ ਤੇ ਬੰਤ ਨੂੰ ਖੇਡ ਲਾਈ ਬੈਠਾ।
ਅੱਛਾ।
ਕੀ ਖੇਡ?
ਸੱਚੀ ਗੱਲ ਹੈ ਨਾ?
ਐਵੇਂ ਭੈਣ ਜਾਈ ਜਾਂਦਾ ਸਾਲਾ ਖੇਡਦਾ।
ਲੈ ਮ- ਨਿਸ਼ਾਨੀ ਪੱਕੀ ਤਾਂ ਹੈ।
ਹਾਂ, ਪੱਕੀ ਆ ਨਿਸ਼ਾਨੀ।
ਆ ਨਿਸ਼ਾਨੀ ਦੱਸ ਦੇ ਤੂੰ।
ਹਾਂ ਹਾਂ ਹਾਂ।
ਐਵੇਂ ਡਰਾਈਵਰਾਂ ਦਾ ਭੈਣ ਹੀ ਆਉਂਦਾ ਹੈ।
ਪਾਪਾ
ਲੈ ਹੈਂ,
ਹਾਂ।
ਆਪਣੇ ਚੀਰੀ ਨੇ ਚਾਚੇ ਬੰਤ ਦੀ ਬੁੰਡ ਮਾਰ ਲਈ।
ਆਓ ਪਹਿਲਾਂ ਦੀ ਗੱਲ ਹੈ ਛੋਟੇ ਹੁੰਦੇ ਦੀ,
ਅੱਛਾ
ਪੁਰਾਣੀ ਗੱਲ ਹੈ,
ਗਾਂ ਨਾ ਗੱਲ ਕਰੀ।
ਚੰਗਾ।
ਗਾਂਹ ਨਹੀਂ ਗੱਲ ਕਰਦੇ।
ਉਹ ਪੈ ਜਾ ਯਾਰ ਇਹਨੂੰ ਇਹ ਲ- ਅੰਦਰ ਜਾਓ ਤੇ ਪੈ ਜਾਓ।
ਚਾਕਾ ਚਾਚਾ ਲੱਗਦਾ ਮੈਨੂੰ ਗਲਤ ਜਿਹਾ।
ਉਹ ਕੋਈ ਨਹੀਂ, ਉਹ ਤਾਂ ਪੁਰਾਣੀ ਗੱਲ ਆ ਯਾਰ, ਪਾਓ ਯਾਰ।
ਐਂ ਕਰ, ਤੇਰੇ
ਹੋਰ
ਬਾਈ ਦਾ ਟਾਈਮ ਬਹੁਤ ਹੋ ਗਿਆ ਹੁਣ।
ਪਾਪੇ ਦੀਆਂ ਲੱਤਾਂ ਲੁੱਤਾਂ ਵੰਡ ਦੇ।
ਐਂ ਕਰੋ ਗੱਲ ਹੈਂ,
ਜਾਂ ਐਂ ਕਰੋ, ਤੁਸੀਂ ਇੱਥੇ ਪੈ ਜਾਓ, ਮੈਂ ਅੰਦਰ ਪੈ ਜਾਣਾ।
ਤੂੰ ਛਾਲਾ ਲੱਗਦਾ ਮੈਂ ਪੰਜ ਸਾਲਾਂ ਦਾ, ਤੂੰ ਆ ਮੁੰਡੇ ਨੂੰ ਭਤੀਜੇ ਨੂੰ ਤੇਰੇ ਕੋਲੇ ਪਾ, ਮੈਂ ਮਾਈ ਕੋਲੇ ਪੈਣਾ।
ਚੰਗਾ ਚੰਗਾ,
ਹਾਂ, ਇੱਕ ਘਰ-
ਚਾਚਾ ਆਪਾਂ ਦੋਨੇ
ਕਰ ਲੋ।
ਕੋਈ ਘਰ ਘਰ ਜਾਣਾ ਸੌ ਦੁੱਖ ਸੁੱਖ ਹੁੰਦਾ।
ਹਾਂ, ਦੁੱਖ ਸੁੱਖ ਕਰੋ, ਹੱਕ ਹੈ।
ਆ ਭਾਈ ਕਰਨ ਦਾ ਹੱਕ ਬਣਦਾ।
ਹਾਂ
ਚੱਲ ਕੋਈ ਰੋਟੀ ਟੁੱਕ ਖਵਾ ਦਿੰਦੇ ਆ, ਖਾਦਾ ਪੀਣਾ।
ਹਾਂ ਹਾਂ, ਖਵਾਓ। ਚੱਲ ਡਰਾਈਵਰਾ ਜਾ ਫਿਰ ਤੂੰ ਵੀ, ਸ਼ਾਬਾਸ਼ ਏ ਭਰਾਵਾ।
ਤੂੰ ਨਾ ਇੱਥੇ ਪੈ ਜੀ, ਉਧਰ ਪੈ ਜਾ।
ਓਏ ਓ ਗੋਜੂ, ਕੋਈ ਪੱਤਰਾ ਪਿਆ ਪਿਲਸਣ ਕੱਢਣ ਵਾਲਾ, ਜਮਾਈ ਤਰੀਕ ਪਿਆ ਹੋਵੇ ਕੋਈ।
ਹੋ ਕਿਵੇਂ ਚੱਟੇ ਮੁੰਨੇ ਨੇ?
ਹ- ਹੈ ਫਿਰ ਮਰੀ ਜਾਣਾ, ਨੌ ਕੱਟਣੇ ਆ ਮੈਂ।
ਅੱਛਾ ਪਾਪਾ, ਪਾਪਾ ਮੇਰੇ ਟੱਟ ਦੇਣਾ
ਆਹੋ ਨੌ ਕੱਟ ਜਾਏ ਕੋਈ ਨਹੀਂ ਯਾਰ, ਜ਼ਬਾਨ ਨਾ ਮਾਰ ਬਿੰਨ ਪਿਆ ਕਿ ਬੈਟਰੀ ਜੀ ਕੋਈ।
ਪਟੜਾ ਕੋ ਕੋਣੀ ਪਿਆ ਟੁੱਟ ਗਿਆ
ਆਹੋ ਕੋਈ ਅੱਧ ਪਚਾਦੀ ਪਿਆ ਹੋਵੇ।
ਨਾ ਟੱਟਾ ਵੱਜ ਗਿਆ ਨਾ, ਬਡਾਈ ਨਹੀਂ ਲਾਦਾ ਡਾਕਟਰ ਇੱਥੇ।
ਹੈਂ, ਓਏ ਨਹੀਂ ਯਾਰ, ਤੂੰ ਤਾਂ ਪੁੱਛ ਆ,
ਉਹ ਚੰਗਾ ਡਰਾਈਵਰ, ਫਿਰ ਜਾ ਤੂੰ ਵੀ ਸੋਣਾ ਹੂੰ।
ਚੰਗਾ ਫਿਰ ਮੈਂ ਤਾਂ ਆਪ ਜਾਣਾ ਭਾਈ।
ਸ਼ਾਬਾਸ਼ ਏ ਭਰਾਵਾ ਤੇਰੇ।
ਚਾਚਾ ਚਾਚਾ ਅੰਦਰ ਚੱਲਣਾ ਪਾਪਾ।
ਚੰਗਾ ਅੱਛਾ ਪਾਈਆਂ ਫਿਰ ਮੈਂ। ਤੂੰ ਤੇਰੇ ਚਾਚੇ ਕੋਲ ਪਈ ਨਿਗਾਹ ਰੱਖੀ
ਉਹ ਪੈ ਜਾ ਇੱਥੇ
ਚਾਚਾ
ਚੰਗਾ ਜਾਂਦਾ,
ਕੰਜਰ ਦਿਆ।
ਪਾਪਾ, ਚਾਚਾ ਮੈਨੂੰ ਗਲਤ ਜਿਹਾ
ਹੈਂ।
ਚੰਗਾ ਫਿਰ ਮੈਂ ਜਾਣਾ।
ਲੱਗਦਾ।
ਸ਼ਾਬਾਸ਼ ਭਾਈ, ਜਿਹੜਾ ਨਾਲ ਬਾਗਾ ਸ਼ਾਬਾਸ਼।
ਹੋਰ।
ਇੰਨੀ ਹੁੰਦਾ ਕਰੇ ਕਰਾਏ ਕੀ ਹੁੰਦਾ, ਮਾੜਾ ਮੋਟਾ ਨਾਲ ਤੁਰ ਗਿਆ ਭਾਈ ਆਪਦੇ ਘਰੇ ਹੋ ਗਿਆ। ਮੈਂ ਤਾਂ ਥੱਕਿਆ ਹਾਰਿਆ ਪਿਆ।
ਪਾਪਾ ਲੱਭ ਗਿਆ ਹਨਾ ਚਾਚਾ, ਮੌਜਾਂ ਮੌਜਾਂ ਲੱਗ ਗਈਆਂ।
ਹਾਂ, ਲੱਭ ਗਿਆ ਪਾਪਾ। ਓਏ ਐਂ ਕਰ ਕੰਜਰ ਦੇ, ਨਾਲ ਪੈ ਜਾ ਤੇਰੇ ਪਾਪੇ ਦੇ।
ਨਾ, ਮੈਂ ਤਾਂ ਤੇਰੇ ਕੋਲ ਪਊ।
ਮੇਰੇ ਕੋਲੇ ਕੀ ਕਰੇਗਾ?
ਹੈ ਚਾਚਾ, ਉਹ ਗੱਲ ਸੱਚੀ ਹੈ?
ਹਾਂ। ਕਿਹੜੀ?
ਕਹਿੰਦਾ ਚੰਦ ਤਾਰਾ ਜਿਹੜਾ ਆਪਣੀ ਸੀੜੀ 'ਚ ਤੇਰੀ ਬੁੰਡ ਮਾਰ ਨਾਲ ਮੇਰੀ ਪੰਜ ਸਾਲ।
ਓਏ ਉਹ ਤਾਂ ਐਵੇਂ ਭਕਾਈ ਮਾਰੀ ਜਾਂਦਾ ਹੈ।
ਮੈਂ ਆਖਿਆ ਕੀ ਪਤਾ ਲੱਗਦਾ ਹੈ।
ਉਹ ਕਾਂ ਨੂੰ ਉਹਦਾ ਚੌੜ ਕਰਦਾ ਕੰਜਰ ਦਿਆ।
ਚਾਚਾ, ਇੱਕ ਗੱਲ ਹੈ, ਜਦੋਂ ਮੈਂ ਨਾਈ ਜਾਂਦਾ ਸੀ, ਤੂੰ ਮੇਰੀ ਲੂਲੀ ਵੇਖਦਾ ਸੀ, ਮੈਨੂੰ ਸ਼ੱਕ ਤਾਂ ਪੈ ਗਿਆ।
ਹਾਂ। ਓਏ ਚੰਗਾ ਪਾਇਆ ਧੀ ਚੋਦਿਆ ਦੇਖਦਾ ਸੀ।
ਕੀ ਪਤਾ ਲੱਗਦਾ ਹੋਵੇ, ਮੈਂ ਕਿਹਾ ਮੈਂ ਆਖਿਆ ਕਈ ਵਾਰੀ ਹੁੰਦਾ ਬੰਦਾ ਐਂ ਜਿਹਾ।
ਓਏ ਸੌਂ ਜਾ ਯਾਰ ਚੰਗਾ, ਅੱਧੀ ਰਾਤ ਹੋ ਰਹੀ ਐ।
ਜੇ ਚਾਚਾ ਤੇਰਾ ਜੀ ਕਰਦਾ ਨਾ, ਮੈਨੂੰ ਦੇ ਦੀ ਲੁੱਲੀ ਬੜੀ ਵੱਡੀ।
ਮੈਂ ਬੁੱਢ ਚ ਦੇ ਦੂੰ ਸਾਲੇ ਦੇ ਖੁੰਡਾ।
ਚੰਗਾ ਚਾਚਾ, ਮੈਂ ਕਿਹਾ ਪਾਪਾ ਚਾਚਾ ਇੱਧਰ ਪੈ ਜਾਣਾ। ਚਾਚਾ, ਪਾਪੇ ਨੂੰ ਵੇਖਾਂਗੇ ਆਪਾਂ, ਮੰਮੀ ਦੀ ਨਵੇਗਾ।
ਹਾਂ। ਹਾਂ, ਇਹ ਕੰਮ ਕਰ, ਇਹ ਕੰਮ ਰਹਿੰਦਾ ਹੈ।
ਮੋਰੀ ਮੋਰੀ ਚ ਦੇਖਾਂਗੇ ਨਾ।
ਹਾਂ ਹਾਂ, ਮੋਰੀ ਚ ਦੇਖੀ ਕਿਵੇਂ ਪਾਉਂਦਾ ਹੈ।
ਚਾਚਾ, ਮੈਂ ਕਹਿੰਦਾ ਉਹਨਾਂ ਨੂੰ ਪਾਣ ਦੇ, ਤੂੰ ਇੱਥੇ ਪੈ ਜਾ।
ਹਾਂ। ਹੈਂ?
ਮੈਂ ਤੇਰੇ ਮਗਰ ਪਵਾਂ?
ਇੱਧਰ ਮੂਹਰੇ ਪੈ ਜਾ ਕੇ ਮੇਰੇ।
ਨਹੀਂ ਚਾਚਾ, ਗੱਲ ਸੁਣ ਮੇਰੀ।
ਆ ਜਾ। ਹੂੰ।
ਕੀ ਪਤਾ ਲੱਗਦਾ, ਕਈ ਵਾਰੀ ਜੀ ਘੜ ਪੈਂਦਾ ਪੁਰਾਣੀ ਗੱਲ ਦਾ।
ਆ ਜਾ, ਜੀ ਕਰਦਾ ਤਾਂ ਪੈ ਜਾ ਮੇਰੇ ਮੂਹਰੇ ਆ ਜਾ।
ਤੂੰ ਹੈਗਾ ਸੀ ਨਾ, ਮੈਂ ਆਖਿਆ ਕੀ- ਚਾਚਾ ਆਪਾਂ ਨਹੀਂ ਮਾਊ ਆ ਜਾਂਦਾ ਐ ਕਰ।
ਨਹੀਂ, ਆ ਜਾ। ਹਾਂ।
ਚਾਚਾ, ਮੈਂ ਤਾਂ ਕੱਲੇ ਨੂੰ ਡਰ ਲੱਗਦਾ, ਮੈਂ ਤਾਂ ਤੇਰੇ ਪਿੱਛੇ ਪਊਂਦਾ।